ਦਾ ਯੂਨਾਈਟਿਡ ਬ੍ਰਦਰਸ ਕਬੱਡੀ ਕਲੱਬ ਦੇ ਵੱਲੋਂ ਅੱਜ 6 ਸਤੰਬਰ 2025 ਨੂੰ ਮੇਪਲ ਦੀਆਂ ਗਰਾਊਂਡਾਂ ਦੇ ਵਿੱਚ ਜਿਹੜਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਹਨਾਂ ਦੇ ਵੱਲੋਂ 21 ਲੱਖ ਰੁਪਏ ਦੀ ਜਿਹੜੀ ਡੋਨੇਸ਼ਨ ਹੈ, ਪੰਜਾਬ ਦੇ ਜਿਹੜੇ ਹੜ੍ਹ ਪੀੜਤ ਇਲਾਕੇ ਹੈ ਜਾਂ ਹੜ੍ਹ ਪੀੜਤ ਜਿਹੜੇ ਸਾਡਾ ਭਾਈਚਾਰਾ, ਉਹਨਾਂ ਨੂੰ ਦਿੱਤੇ ਜਾਣਗੇ।
ਤੋਂ ਬਾਅਦ ਫਿਰ ਮੇਰਾ ਮਨ ਹੋ ਗਿਆ ਕਿ ਆਪਾਂ ਕਬੱਡੀ ਦੇ ਵਿੱਚ ਨਾਮ ਉੱਚਾ ਕਰਨਾ।
ਬਾਈ, ਜਿੱਦਾਂ ਤੁਸੀਂ ਨਾਂ ਲੈਂਦੇ ਹੋ ਵੀ ਫਲਾਣੇ ਪਿੰਡ ਦਾ ਹੈ, ਫਲਾਣਾ ਬੰਦਾ ਉਹਦੇ ਪਿੰਡ ਦਾ, ਇਹ ਵੀ ਹੁੰਦਾ ਸੀ, ਉਹ ਸਾਰੇ ਯਾਰ ਯਾਦ ਕਰਨੇ ਔਖੇ ਜਿਹੇ ਨਹੀਂ ਲੱਗਦੇ ਆ ਕਿੱਦਾਂ ਹੁਣ ਵੀ ਕਿਉਂਕਿ
ਕਿ ਹੋਣ ਲੱਗਾ ਮੈਚ ਜਿਹਨੂੰ ਸਾਹਨਾ ਵਾਲਾ ਭੇੜ ਕਹਿੰਦੇ, ਕਿ ਰੇਡਰਾਂ ਤੇ ਜਾਫੀਆਂ ਦਾ ਜਿਹਨੂੰ ਏੜ ਗੇੜ ਕਹਿੰਦੇ, ਕਿ ਮਾਰ ਮਾਰ ਜੱਫੇ ਭੈੜੇ ਕੱਢਣਗੇ ਅੱਗ ਬਈ, ਕਿ ਕੌਣ ਕਿੰਨੇ ਪਾਣੀ ਵਿੱਚ ਅੱਜ ਪਤਾ ਜਾਣਾ ਲੱਗ ਬਈ, ਕਿ ਕੌਣ ਕਿੰਨੇ ਪਾਣੀ ਵਿੱਚ ਅੱਜ ਪਤਾ ਜਾਣਾ ਲੱਗ ਬਈ।
ਇਹਦਾ ਕੀ ਕਰੀਏ, ਅੰਦਰ ਵੜੇ ਤਾਂ ਮਗਰੇ ਵੜੀਏ, ਚੁੰਨੀ ਨਾ ਪੈਰਾਂ।
ਆਪਦਾ ਸਿਰਫ
ਇਹ ਬਹੁਤ ਵੱਡੀ ਚੀਜ਼ ਹੈ ਜੀ। ਜੇ ਬੱਚੇ ਇਸ ਲੈਵਲ ਤੇ ਖੇਡਣਗੇ, ਨਸ਼ਿਆਂ ਤੋਂ ਬਚ ਜਾਣਗੇ, ਫਿਰ ਪੜ੍ਹਾਈ ਵੱਲ ਵੀ ਧਿਆਨ ਦਿੰਦੇ ਆ, ਮਾਪੇ ਵੀ ਖੁਰਾਕ ਦਿੰਦੇ ਆ।
ਜੀ ਬਾਪੂ ਜੀ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਸਵੇਰ ਦਾ ਇੰਤਜ਼ਾਰ ਕਰ ਰਹੇ ਹਾਂ, 11 ਵਜੇ ਆਣ ਕੇ ਬੈਠੇ ਹਾਂ ਵੀ ਕਦੋਂ ਗੇਮਾਂ ਸ਼ੁਰੂ ਹੋਣੀਆਂ। ਤੇ ਬੜਾ ਚਾਅ ਆ ਸਾਨੂੰ, ਹਰ ਸਾਲ ਇਹ ਕਰਾਉਂਦੇ ਹੈਗੇ ਤੇ ਬੜਾ ਆਨੰਦ ਆਉਂਦਾ, ਬਹੁਤ ਪਬਲਿਕ ਇਕੱਠੀ ਹੁੰਦੀ ਆ।
ਪਿੰਡ ਦੇ ਵਿੱਚ ਵੀ ਬੱਲੇ ਬੱਲੇ ਹੋ ਜਾਂਦੀ ਹੈ, ਮਾਂ ਪਿਓ ਦੀ ਤਾਂ ਬੱਲੇ ਬੱਲੇ ਹੈ ਹੀ ਹੈ।
ਪਰ ਲੱਗੇ ਪਏ ਆਪਣੇ ਮੁੰਡੇ ਲਗਾਤਾਰ 24 ਘੰਟੇ।
ਇੱਥੋਂ ਜਿੰਨਾ ਹੋ ਸਕਦਾ ਕਰੀ ਜਾਂਦੇ।
ਹਾਂਜੀ, ਅਸੀਂ ਸਾਰੇ ਜਣੇ ਰਲ ਕੇ ਅਸੀਂ ਯੋਗਦਾਨ ਪਾ ਰਹੇ ਹਾਂਗੇ।
ਖੇਡ ਪ੍ਰਮੋਟ ਹੋ ਰਹੀ ਯਾਰ, ਤੁਸੀਂ ਨੌਜਵਾਨ ਹੋ, ਨੌਜਵਾਨ ਇਸ ਚੀਜ਼ ਬਾਰੇ ਕੀ ਸੋਚਦਾ, ਕਿਉਂਕਿ ਜਿੱਥੇ ਅੱਜ
ਤੇ ਬਹੁਤ ਵਧੀਆ ਮੈਚ ਹੋ ਰਹੇ ਨੇ ਤੇ ਵਧੀਆ ਪਲੇਅਰ ਪਹੁੰਚੇ ਹੋਏ ਆ।
ਹੜ੍ਹ ਪੀੜਤਾਂ ਲਈ ਭੇਜੀ ਜਾਵੇ ਤਾਂ ਕਿ ਉੱਥੋਂ ਦੇ ਲੋਕ ਬਹੁਤ ਦੁਖੀ ਹੋਏ ਪਏ ਹਨ। ਕਹਿੰਦੇ ਹੁੰਦੇ ਨੇ ਸੁੱਖ ਨਹੀਂ ਰਿਹਾ ਤਾਂ ਦੁੱਖ ਵੀ ਨਹੀਂ ਰਹੂਗਾ, ਤੇ ਇਹ ਵੀ ਘੜੀ ਟਲ ਜਾਵੇ।
ਇੱਥੇ ਆ ਕੇ ਕਦੇ ਪੰਜਾਬੀ ਨੇ ਪੰਜਾਬੀ ਨਹੀਂ ਭੁੱਲੀ। ਸਾਡੇ ਬੱਚੇ ਇਹ ਕੰਮ ਤੇ ਪੈਣਗੇ, ਨਸ਼ੇ ਪੱਤੇ ਤੋਂ ਬਚੇ ਰਹਿਣਗੇ, ਹਨਾ। ਇੱਥੇ ਦੇ ਮੇਲੇ ਸਾਨੂੰ ਇਕਜੁੱਟ ਕਰਾ ਰਹੇ ਨੇ ਸਾਰਿਆਂ ਨੂੰ।
ਆਪਣੇ ਜੋ ਉੱਥੇ ਜੂਲਰੀ, ਆਪਣੇ ਸੂਟਸ ਚੱਲਦੇ ਆ, ਜਿਹੜਾ ਪਹਿਰਾਵਾ ਆਪਾਂ ਉੱਥੇ ਪਾਉਂਦੇ ਆ, ਉਹ ਆਪਾਂ ਕੋਸ਼ਿਸ਼ ਕਰ ਸਕਦੇ ਆ ਆਪਣੇ ਟ੍ਰੈਡੀਸ਼ਨਸ ਨੂੰ ਇੱਥੇ ਕੰਟੀਨਿਊ ਕਰ ਸਕੀਏ।
ਰੇਡ ਪਾਉਂਦਾ ਹੋਇਆ ਮੈਦਾਨ ਦੇ ਅੰਦਰ ਆਹ ਕੌਡੀ ਨਾਲ ਪੰਜਾਬੀਆਂ ਨੂੰ ਇਸ਼ਕ ਰਹਿੰਦਾ, ਜਿਵੇਂ ਮੱਕੀ ਦੀ ਰੋਟੀ ਨਾਲ ਮੱਖਣ।
26 ਪੁਆਇੰਟ ਰਹੇ ਆ। ਫੈਸਲ ਪਾਂਡੀ ਫੇਰ ਤਿਆਰ ਹੈ ਫਿਰ ਤੇ ਪੰਜਾਬ ਦਾ ਫੈਸਲ।
ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ ਹੋ THE PUNJAB TALKS television ਔਰ ਇਸ ਵੇਲੇ ਮੈਂ ਮੇਪਲ ਦੇ ਗਰਾਊਂਡਾਂ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਪਿੱਛੇ ਇੱਕ ਵੱਡਾ ਬੈਨਰ, ਇੱਕ ਵੱਡਾ ਪੋਸਟਰ ਲੱਗਿਆ ਹੈ। ਇਹ ਹੈ ਜੀ Winnipeg Kabaddi Cup 2025 ਦਾ ਯੂਨਾਈਟਿਡ ਬ੍ਰਦਰਸ ਕਬੱਡੀ ਕਲੱਬ ਦੇ ਵੱਲੋਂ ਅੱਜ 6 ਸਤੰਬਰ 2025 ਨੂੰ ਮੇਪਲ ਦੀਆਂ ਗਰਾਊਂਡਾਂ ਦੇ ਵਿੱਚ ਜਿਹੜਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਔਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਦੂਰੋਂ ਨੇੜਿਓਂ ਜਿਹੜੀਆਂ ਟੀਮਾਂ ਚੱਲ ਕੇ ਆਉਣਗੀਆਂ ਔਰ ਖਾਸ ਤੌਰ ਤੇ ਜਿਹੜਾ BC ਦਾ ਕਲੱਬ ਹੈ, ਕਬੱਡੀ ਕਲੱਬ ਹੈ, ਉਹਨਾਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਇੱਥੇ ਅੱਜ ਪਹੁੰਚ ਰਹੀਆਂ ਨੇ। ਸੋ ਅੱਜ ਇੱਥੇ ਜਿਹੜੇ ਜੱਫੇ ਲੱਗਣੇ ਆ, ਖਾਸ ਤੌਰ ਤੇ ਜਿਹੜੀਆਂ ਰੇਡਾਂ ਪੈਣੀਆਂ ਨੇ, ਉਹ ਪੰਜਾਬ ਨੂੰ ਸਮਰਪਿਤ ਹੋਣਗੀਆਂ। ਉਹਦਾ ਵੱਡਾ ਕਾਰਨ ਇਹ ਆ ਵੀ ਇਸ ਕਲੱਬ ਦੇ ਵੱਲੋਂ, ਜਿਹੜਾ ਯੂਨਾਈਟਿਡ ਬ੍ਰਦਰਜ਼ ਕਬੱਡੀ ਕਲੱਬ ਹੈ ਜੀ, ਇਹਨਾਂ ਦੇ ਵੱਲੋਂ 21 ਲੱਖ ਰੁਪਏ ਦੀ ਜਿਹੜੀ ਡੋਨੇਸ਼ਨ ਹੈ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਇਲਾਕੇ ਆ ਜਾਂ ਹੜ੍ਹ ਪੀੜਤ ਜਿਹੜੇ ਸਾਡਾ ਭਾਈਚਾਰਾ, ਉਹਨਾਂ ਨੂੰ ਦਿੱਤੇ ਜਾਣਗੇ। ਜਿਹੜੀ ਐਨਜੀਓਜ਼ ਕੰਮ ਕਰਦੀਆਂ ਗਰਾਊਂਡ ਲੈਵਲ ਦੇ ਉੱਤੇ, ਉਹਨਾਂ ਨੂੰ ਜਿਹੜੀ ਮਾਇਆ ਡੋਨੇਟ ਕੀਤੀ ਜਾਵੇਗੀ। ਔਰ ਮੇਰੇ ਪਿੱਛੇ ਦਾ ਮਾਹੌਲ, ਆਪਾਂ ਗਰਾਊਂਡ 'ਚ ਵੀ ਚੱਲਦੇ ਹਾਂ ਔਰ ਗਰਾਊਂਡ ਵਿੱਚ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾਉਂਦੇ ਹਾਂ ਵੀ ਗਰਾਊਂਡ 'ਚ ਇਸ ਵੇਲੇ ਮੇਰੀ ਘੜੀ ਦੇ ਉੱਤੇ ਜੇ ਮੈਂ ਗੱਲ ਕਰਦਾ ਤਾਂ ਇਸ ਵੇਲੇ ਜਿਹੜਾ ਸਮਾਂ ਹੈ ਤਕਰੀਬਨ 12 ਕੁ ਵਜੇ ਦਾ ਆ ਜੀ। ਔਰ ਇਸ ਵੇਲੇ ਮਾਹੌਲ ਕੀ ਆ? ਸੋ ਇਹ ਨੇ ਜੀ ਉਹ ਮੇਪਲ ਦੇ ਗਰਾਊਂਡ 434 ਐਡਸਮ ਵਾਲੇ, ਜਿੱਥੇ ਹਮੇਸ਼ਾ ਕਬੱਡੀ ਟੂਰਨਾਮੈਂਟ ਹੁੰਦਾ ਔਰ ਇਸ ਵੇਲੇ ਅਸੀਂ ਇੱਥੇ ਮੌਜੂਦ ਹਾਂ। ਸੋ ਆਉਂਦਾ ਜਿਹੜਾ ਕਿਸ ਤਰੀਕੇ ਦਾ ਪ੍ਰੋਗਰਾਮ ਹੈ ਉਹ ਵੀ ਤੁਹਾਨੂੰ ਦੱਸਾਂਗੇ ਤੇ ਦੱਸ ਦਿੰਦੇ ਹਾਂ। ਖਾਸ ਤੌਰ ਤੇ ਜਦੋਂ ਕਬੱਡੀ ਦੀ ਗੱਲ ਹੁੰਦੀ ਹੈ ਤਾਂ ਸਾਡਾ ਜਿਹੜਾ ਪੰਜਾਬੀ ਭਾਈਚਾਰਾ, ਹਰ ਕੋਈ ਕਬੱਡੀ ਨੂੰ ਬੜਾ ਉਤਸ਼ਾਹ ਦੇ ਨਾਲ ਦੇਖਦਾ ਤੇ ਪਿਆਰ ਕਰਦਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੋ ਇੱਥੇ ਅੱਜ ਮੇਪਲ ਦੇ ਗਰਾਊਂਡਾਂ ਦੇ ਵਿੱਚ ਅੱਜ BC ਯੂਨਾਈਟਿਡ ਕਬੱਡੀ ਜਿਹੜੀ ਫੈਡਰੇਸ਼ਨ ਹੈ, ਉਹਨਾਂ ਦੀਆਂ ਟੀਮਾਂ ਅੱਜ ਇੱਥੇ ਜਿਹੜੀਆਂ ਆਉਣਗੀਆਂ।
BC United ਕਬੱਡੀ ਫੈਡਰੇਸ਼ਨ ਦੇ banner ਹੇਠ ਯੂਨਾਈਟਿਡ ਬ੍ਰਦਰ ਕਬੱਡੀ ਕਲੱਬ ਦੇ ਵੱਲੋਂ ਦਿੱਲੀ ਤੋਂ ਕਬੱਡੀ ਕੱਪ, ਜਿਸ ਦਾ ਤੁਸੀਂ
ਸੋ ਇੱਥੇ ਰੇਡਾਂ ਪੈਣੀਆਂ ਨੇ। ਸੋ Winnipeg Kabaddi Cup 2025 ਜਿਹੜਾ ਅੱਜ ਇੱਥੇ ਹੋਣ ਜਾ ਰਿਹਾ ਇਸੇ ਗਰਾਊਂਡ ਦੇ ਵਿੱਚ ਹੀ।
ਐਲਾਨ ਅੱਜ
ਸੋ ਆਸੇ-ਪਾਸੇ ਜੇ ਆਪਾਂ ਦੇਖੀਏ, ਸੋ ਜਿਹੜਾ ਇੰਤਜ਼ਾਮ ਹੈ, ਬੈਠਣ ਦਾ ਵੀ ਇੰਤਜ਼ਾਮ ਹੈ ਜਿਹੜਾ ਬਿਲਕੁਲ ਪ੍ਰੋਪਰ ਬੈਠਣ ਦਾ ਇੰਤਜ਼ਾਮ ਕੀਤਾ ਹੋਇਆ।
ਅਸੀਂ ਜਿੰਨੇ ਵੀ ਸਾਡੇ ਵੀਰ ਸਾਰੇ ਉੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਸਾਰੇ ਜੀ ਆਇਆਂ ਆਖਦੇ ਹਾਂ ਤੇ
ਇਸੇ ਥਾਂ ਦੇ ਉੱਤੇ ਅਰਦਾਸ ਉਪਰੰਤ ਜਿਹੜਾ ਇਹ ਮੈਚ ਜਿਹੜੇ ਸ਼ੁਰੂ ਹੋਣਗੇ। ਸੋ ਕਬੱਡੀ ਕਹਿੰਦੇ ਆ ਜੀ ਕਮੈਂਟਰੀ ਤੋਂ ਬਿਨਾਂ ਅਧੂਰੀ ਰਹਿ ਜਾਂਦੀ ਹੈ ਤੇ ਕਮੈਂਟਰੀ ਦੇ ਵਿੱਚ ਜੇਕਰ ਅਨਮੋਲ ਖਨੌਰੀ ਨਾ ਪਹੁੰਚੇ ਤਾਂ ਵੀ ਕੰਮ ਅਧੂਰਾ ਰਹਿ ਜਾਂਦਾ। ਸੋ ਮੇਰੇ ਨਾਲ ਬਾਈ ਅਨਮੋਲ ਖਨੌਰੀ ਹੈ, ਵੱਡੇ ਵੱਡੇ ਕਬੱਡੀ ਦੇ ਟੂਰਨਾਮੈਂਟਾਂ ਦੇ ਵਿੱਚ ਬਾਈ ਕਮੈਂਟਰੀ ਕਰਦਾ ਔਰ ਖਾਸ ਤੌਰ ਤੇ ਜਿਹੜੇ ਸ਼ੇਅਰ ਉਹ ਬਾਈ ਦੇ ਸੁਣਨ ਵਾਲੇ ਹੁੰਦੇ ਆ। ਬਾਈ, ਕੀ ਹਾਲ ਹੈ?
ਵਧੀਆ, ਸਤਿ ਸ਼੍ਰੀ ਅਕਾਲ ਜੀ। Punjab Talks ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਹਰਮਨ ਵੀਰੇ, ਤੁਸੀਂ ਸੁਣਾਓ ਜੀ, ਕੀ ਹਾਲ?
ਬਾਈ ਚੜ੍ਹਦੀ ਕਲਾ। ਸੋ ਬਾਈ ਖੁਸ਼ੀ ਹੋਈ ਵੀ ਆਪਾਂ ਮਿਲੇ ਆ, ਮੇਰਾ ਸੀਗਾ ਮਨ ਵੀ ਆਪਾਂ ਗੱਲਬਾਤ ਕਰੀਏ। ਔਰ Winnipeg Kabaddi Cup 2025 ਅਸੀਂ ਇੱਥੇ ਅੱਜ ਇਕੱਠੇ ਹੋਏ ਆ 6 ਸਤੰਬਰ ਨੂੰ ਐਡਸਮ ਦੇ ਪਾਰਕਾਂ ਦੇ ਵਿੱਚ ਇਸ ਵੇਲੇ ਅਸੀਂ ਖੜੇ ਆ। ਸੋ ਬਾਈ ਖਾਸ ਚਾਹੀਦਾ ਹੁੰਦਾ ਨਾ, ਜਿਵੇਂ ਇੱਕ ਐਂਕਰ ਹੁੰਦਾ, ਹਰ ਇੱਕ ਦਾ ਆਪਣਾ ਆਪਣਾ ਤਰੀਕਾ ਹੁੰਦਾ, ਔਰ ਤੁਹਾਡਾ ਜਿਹੜਾ ਆ ਸਿਰਫ ਕਮੈਂਟਰੀ ਇਸ ਤਰੀਕੇ ਨਾਲ ਕਰਨਾ, ਕੋਈ ਇਹ ਕਿੱਦਾਂ ਆਇਆ ਹਨਾ, ਵੀ ਕਿੱਦਾਂ ਇਹ ਮੈਂ ਕਹਿ ਦਿਆਂ ਵੀ ਕੋਈ ਸਿੱਖਣਾ ਪੈਂਦਾ ਜਾਂ ਵੀ ਇਹ ਨੈਚੁਰਲੀ ਹੈ ਸਾਰਾ ਕੁਝ?
ਵੀਰੇ, ਕੋਈ ਵੀ ਮੰਨ ਲਓ ਆਪਾਂ ਸਕਿੱਲ ਕਰਦੇ ਹਾਂ, ਉਹਦੀ ਪ੍ਰੈਕਟਿਸ ਤਾਂ ਜ਼ਰੂਰੀ ਹੁੰਦੀ ਆਪਾਂ ਨੂੰ ਪਰਫੈਕਟ ਹੋਣ ਦੇ ਲਈ। ਬਟ ਜੇ ਮੈਂ ਕਮੈਂਟਰੀ ਦੀ ਗੱਲ ਕਰਾਂ ਤਾਂ ਮੈਂ ਛੋਟੇ ਹੁੰਦਿਆਂ ਤੋਂ ਹੀ, ਜਿਵੇਂ ਮੈਂ 6th 7th standard 'ਚ ਸੀਗਾ ਤਾਂ ਸਾਡੇ ਉੱਥੇ ਖਨੌਰੀ 'ਚ ਕ੍ਰਿਕਟ ਦੇ ਟੂਰਨਾਮੈਂਟ ਹੁੰਦੇ ਸੀਗੇ, ਤਾਂ ਮੈਨੂੰ ਉੱਥੋਂ ਇੱਕ ਲਲਕ ਜਿਹੀ ਆਈ ਕਿ ਮੈਂ ਵੀ ਕਮੈਂਟਰੀ ਕਰਨੀ ਹੈ, ਕਿਉਂਕਿ ਜਦੋਂ ਦੇਖਦੇ ਸੀਗੇ ਹਰ ਕੋਈ ਆਪੋ ਆਪਣੇ ਤਰੀਕੇ ਨਾਲ ਗੱਲਾਂ ਕਰਦਾ ਸੀਗਾ, ਤਾਂ ਉੱਥੋਂ ਮੈਨੂੰ ਵੀ ਹੋਇਆ ਕਿ ਮੈਂ ਕਮੈਂਟਰੀ ਕਰਾਂ। ਤਾਂ ਹੌਲੀ ਹੌਲੀ ਫਿਰ ਮੈਂ ਕਬੱਡੀ ਦੇ ਵਿੱਚ ਹੌਲੀ ਹੌਲੀ I think plus 2 class ਦੇ ਵਿੱਚ ਮੈਂ ਜਿਹੜਾ ਕਬੱਡੀ ਦੇ ਵਿੱਚ ਆ ਗਿਆ ਸੀਗਾ। ਉਹ ਮੇਰੇ ਉਸਤਾਦ ਜੀ ਨੇ, ਕਾਵਲ ਨੰਗਲਾ ਜੀ, ਲਹਿਰੇ ਗਾਗੇ ਦੇ ਕੋਲ, ਉਹਨਾਂ ਨੇ ਮੈਨੂੰ ਕਬੱਡੀ ਦੇ ਵਿੱਚ ਆਉਣ ਦੇ ਲਈ ਬਹੁਤ ਸਪੋਰਟ ਕੀਤੀ ਤੇ ਜਿਨ੍ਹਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ ਵੀ ਆਪਾਂ ਕਬੱਡੀ ਦੇ ਵਿੱਚ ਕਿਵੇਂ ਵਧਣਾ ਹੈ ਤੇ ਕਿੰਨਾ ਟਾਈਮ ਆਪਾਂ ਨੂੰ ਲੱਗੇਗਾ ਆਪਾਂ ਨੂੰ ਸਕਸੈਸ ਹੋਣ ਦੇ ਲਈ।
ਵੀ ਜਿਹੜੀ ਚੇਟਕ ਹੈ ਤੁਹਾਨੂੰ ਉੱਥੇ ਲੱਗੀ ਹੈ ਜਦੋਂ ਕ੍ਰਿਕਟ ਦੇ ਮੈਦਾਨਾਂ ਤੋਂ?
ਜੀ, ਪਹਿਲਾਂ ਉੱਥੇ ਸਾਡੇ ਖਨੌਰੀ 'ਚ ਜਾਂ ਨੇੜੇ ਤੇੜੇ ਇੰਨੀ ਕਬੱਡੀ ਹੈ ਨਹੀਂ ਜੀ, ਤੇ ਤਾਂ ਕਰਕੇ ਉੱਥੇ ਪਹਿਲਾਂ ਅਸੀਂ ਕ੍ਰਿਕਟ ਦੀ ਹੀ ਕਰਦਾ ਸੀ ਮੈਂ। ਤਾਂ ਜਿਵੇਂ ਜਿਵੇਂ ਜਾਂਦੇ ਰਹੇ ਕ੍ਰਿਕਟ ਦੇ ਟੂਰਨਾਮੈਂਟਾਂ ਤੇ, ਤਾਂ ਉੱਥੇ ਹੋਰ ਕਮੈਂਟਰਾਂ ਨਾਲ ਜਿਵੇਂ ਰਾਬਤਾ ਕਾਇਮ ਹੋਣਾ, ਤਾਂ ਉੱਥੇ ਹੀ ਬਾਈ ਜਿਵੇਂ ਕਾਬਲ ਮਿਲੇ ਤਾਂ ਉਹਨਾਂ ਨੇ ਮੈਨੂੰ ਕਬੱਡੀ ਦੇ ਵਿੱਚ ਲੈ ਕੇ ਆਉਂਦਾ। ਤਾਂ ਬਸ ਉਸ ਤੋਂ ਬਾਅਦ ਫਿਰ ਮੇਰਾ ਮਨ ਹੋ ਗਿਆ ਕਿ ਆਪਾਂ ਕਬੱਡੀ ਦੇ ਵਿੱਚ ਨਾਮ ਉੱਚਾ ਕਰਨਾ।
ਸੋ ਬਾਈ, ਜਿੱਦਾਂ ਤੁਸੀਂ ਨਾਂ ਲੈਂਦੇ ਹੋ ਵੀ ਫਲਾਣੇ ਪਿੰਡ ਦਾ ਹੈ, ਫਲਾਣਾ ਬੰਦਾ ਉਹਦੇ ਪਿੰਡ ਦਾ, ਇਹ ਵੀ ਹੁੰਦਾ ਸੀ, ਉਹ ਸਾਰੇ ਯਾਰ ਯਾਦ ਕਰਨੇ ਔਖੇ ਜਿਹੇ ਨਹੀਂ ਲੱਗਦੇ ਆ ਕਿੱਦਾਂ ਹੁਣ ਵੀ, ਕਿਉਂਕਿ ਇੱਕ ਪਲੇਅਰ ਹੀ ਸਾਰੇ ਅੱਖਾਂ ਦੇ ਸਾਹਮਣੇ ਹੈ ਤਾਂ ਮੂੰਹ ਤੇ ਹੀ ਚੜ ਗਿਆ?
ਉਹ ਵੀਰੇ ਸਟਾਰਟਿੰਗ ਟਾਈਮ ਦਾ ਔਖਾ ਲੱਗਦਾ, ਬਟ ਜਿਵੇਂ ਜਿਵੇਂ ਆਪਾਂ ਹੁੰਨੇ ਆ ਤਾਂ ਉਸ ਚੀਜ਼ 'ਚ ਆਪਾਂ ਫਿਰ ਪਰਫੈਕਟ ਹੌਲੀ ਹੌਲੀ ਹੋ ਜਾਂਦੇ ਆ, ਕਿਉਂਕਿ ਨਾਮ ਯਾਦ ਰੱਖਣਾ, ਪਿੰਡ ਵਗੈਰਾ ਜਾਂ ਹੋਰ ਵੀ ਉਹਦਾ ਬੈਕਗ੍ਰਾਉਂਡ ਯਾਦ ਰੱਖਣਾ, ਇਹ ਹੌਲੀ ਹੌਲੀ ਫਿਰ ਆ ਜਾਂਦਾ ਵੀਰੇ। ਇਹ ਸੌਖਾ ਨਹੀਂ, ਬਟ ਹੋ ਜਾਂਦਾ ਜੀ।
ਨਹੀਂ ਹਨਾ ਕਿਤੇ ਲੱਗਿਆ ਵੀ ਯਾਰ ਨਹੀਂ, ਇਹਦਾ ਕਿਤੇ ਗਲਤ ਬੋਲਿਆ ਗਿਆ?
ਨਹੀਂ, ਐਵੇਂ ਹੋ ਜਾਂਦਾ, ਕਈ ਵਾਰ ਮਿਸਟੇਕ ਹੋ ਜਾਂਦੀ ਹੈ, ਬਟ ਬਹੁਤ ਧਿਆਨ ਨਾਲ ਰੱਖਣਾ ਪੈਂਦਾ।
ਨਹੀਂ, ਬਹੁਤ ਸੋਹਣਾ ਵੀ ਮੈਂ ਤੁਹਾਨੂੰ ਕਾਫੀ ਟਾਈਮ ਤੋਂ ਸੁਣਦਾ ਆ ਰਿਹਾ। ਅੱਜ ਕਈ ਵਾਰ ਇੱਥੇ ਵੀ ਆਪਾਂ ਦੇਖਿਆ, ਪਿਛਲੀ ਵਾਰ ਵੀ ਸੀ, ਉਸ ਤੋਂ ਪਿਛਲੀ ਵਾਰ ਵੀ ਹਨਾ, ਪਰ ਜਿਹੜਾ ਬਾਈ ਤੁਹਾਡਾ ਅੰਦਾਜ਼ ਹੈ ਵਾਕਈ ਉਹ ਮਹਾਰਾਜ ਵੱਲੋਂ ਬੜੀ ਚੜ੍ਹਦੀ ਕਲਾ ਵਾਲੀ ਗੱਲ ਹੈ।
ਜੀ, ਉਹ ਤਾਂ ਹੈ, ਧੰਨਵਾਦ। ਬਾਕੀ ਇੱਥੇ ਵੀ ਜਿੰਨੇ ਵੀ ਆਪਣੇ ਸਪੋਰਟਰ ਨੇ, ਕਈ ਵੀਰੇ ਨੇ ਬਹੁਤ ਆਪਣੀ ਸਪੋਰਟ ਕਰਦੇ ਨੇ, ਜਿਨ੍ਹਾਂ ਦੀ ਬਦੌਲਤ ਹੀ ਮੈਂ ਇੱਥੇ ਆਇਆ।
ਹਾਂਜੀ ਬਾਈ।
ਮੈਂ ਤਾਂ ਲਾਸਟ ਈਅਰ ਇੱਥੇ ਆ ਕੇ ਸ਼ੁਰੂ ਕੀਤਾ ਸੀ ਕਮੈਂਟਰੀ ਕਰਨੀ, ਤੇ ਬਸ ਇਹੀ ਕੁਛ ਸੀਗਾ, ਤੇ ਹੌਲੀ ਹੌਲੀ ਇਹਦੇ ਚ ਦੇਖਦੇ ਆ ਕਿ ਕੀ ਬਣਦਾ ਹੈ।
ਜੀ। ਸੋ ਬਾਈ, ਹੁਣ ਜਿਵੇਂ ਕਬੱਡੀ ਦੀ ਆਪਾਂ ਗੱਲ ਕਰਦੇ ਹਾਂ, ਖਾਸ ਤੌਰ ਤੇ ਪੰਜਾਬੀਆਂ ਦੇ ਖੂਨ 'ਚ ਹੀ ਹੈ ਕਹਿੰਦੇ ਕਬੱਡੀ, ਮਾਂ ਖੇਡ ਹੈ, ਜਿੱਥੇ ਜਾਂਦੇ ਆ ਨਾਲ ਹੀ ਚੱਕ ਲੈ ਜਾਂਦੇ ਆ ਨਾ। ਸੋ ਤੁਹਾਨੂੰ ਮੌਕਾ ਮਿਲਦਾ ਇੱਧਰ canada ਅਮਰੀਕਾ ਦੇ ਵਿੱਚ ਵਿਚਰਨ ਦਾ, ਵੱਖ-ਵੱਖ ਥਾਵਾਂ ਦੇ ਉੱਤੇ ਜਾਂਦੇ ਹੋ ਤੁਸੀਂ, ਕਮੈਂਟਰੀ ਕਰਦੇ ਹੋ ਨਾ, ਕਮੇਟੀਆਂ ਨੂੰ ਵੀ ਮਿਲਦੇ ਹੋ। ਸੋ ਖਾਸ ਤੌਰ ਤੇ ਆਮ ਲੋਕ ਜਿਹੜੇ ਆ, ਮੈਂ ਉਹਨਾਂ ਦੀ ਗੱਲ ਕਰਨੀ ਆ, ਉਹਨਾਂ ਦੇ ਵਿੱਚ ਕਬੱਡੀ ਨੂੰ ਕਿਵੇਂ ਆ ਉਤਸ਼ਾਹ?
ਜਿਵੇਂ ਜੇਕਰ ਮੈਂ ਵਿਨੀਪੈਗ ਦੀ ਗੱਲ ਕਰਾਂ ਤਾਂ ਵਿਨੀਪੈਗ ਦੇ ਵਿੱਚ ਜਿਹੜਾ ਹਰ ਇੱਕ ਏਜ ਦੀ ਆਪਾਂ ਲਿਮਟ ਚ ਕਹਿ ਦਈਏ ਵੀ ਬਹੁਤ ਉਤਸ਼ਾਹ ਹੈ। ਜਿਵੇਂ ਆਪਣੇ ਇੱਥੇ ਵੀਕਐਂਡ ਤੇ ਲਾਸਟ 2-3 ਵੀਕਐਂਡ ਆਪਣੇ ਮੇਲੇ ਹੁੰਦੇ ਰਹੇ, ਤਾਂ ਜਿਵੇਂ ਇੱਥੇ ਆਪਾਂ ਪਾਰਕ ਦੇ ਵਿੱਚ ਬਹਿੰਦੇ ਸੀ ਸ਼ੈਲਟਰ ਦੇ ਥੱਲੇ, ਤਾਂ ਬਜ਼ੁਰਗ ਵੀ ਸੀ ਜਿਹੜੇ, ਉਹ ਵੀ ਪੁੱਛਦੇ ਸੀਗੇ ਵੀ ਬਾਈ ਹੁਣ ਆਹ ਵੀਕਐਂਡ ਕਿੱਥੇ ਮੈਚ ਹੈ, ਕਿਉਂਕਿ ਕਬੱਡੀ ਦੇ ਪ੍ਰਤੀ ਮੈਂ ਇੱਕ ਗੱਲ ਦੇਖੀ ਹੈ ਕਿ ਵਿਨੀਪੈਗ ਦੇ ਵਿੱਚ ਜਿਹੜੇ ਲੋਕਲ ਮੈਚ ਨੇ ਉਹ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਆਲ ਓਵਰ canada 'ਚ ਹੁੰਦੇ ਨੇ, ਤੇ ਇੱਥੇ ਹਰ ਇੱਕ ਉਮਰ ਦੇ ਵਿੱਚ ਜਿਹੜਾ ਉਤਸ਼ਾਹ ਹੁੰਦਾ ਵੀ ਬਾਈ ਆਹ ਵੀਕਐਂਡ ਕਿੱਥੇ ਮੇਲਾ ਕਬੱਡੀ ਦਾ, ਆਹ ਕਿੱਥੇ ਹੈ। ਤੇ ਲਾਸਟ ਦੋ ਕੁ ਵੀਕਐਂਡ ਜਿਹੜੇ ਮੇਲੇ ਹੋਏ ਵੀ ਨਹੀਂ ਕਬੱਡੀ ਦੇ, ਬਟ ਲੋਕਾਂ ਨੂੰ ਬਹੁਤ ਉਤਸ਼ਾਹ ਸੀਗਾ ਵੀ ਹੋਣਗੇ, ਬਟ ਐਵੇਂ ਬਹੁਤ ਹੈ ਜੀ।
ਸੋ ਖਾਸ ਤੌਰ ਤੇ ਜਿਹੜੇ ਸ਼ੇਰ ਬੋਲਦੇ ਹੋ ਤੁਸੀਂ, ਉਹ ਬਾਈ ਕਿਵੇਂ ਫਿਰ ਪੂਰਾ ਪੜ੍ਹ ਕੇ ਜਾਂ ਕਿੱਦਾਂ ਵੀ ਰਟ ਗਏ, ਹੁਣ ਮੂੰਹ ਤੇ ਹੀ ਆ ਗਿਆ ਵੀ ਚੱਲ ਹੀ ਚੱਲਣ ਦੇ?
ਉਹ ਵੀਰੇ ਕੁਛ ਕੁ ਹੁੰਦੇ ਨੇ ਜਿਹੜੇ ਪੁਰਾਣੇ ਹੀ ਬੋਲਦੇ ਹੁੰਦੇ ਆ, ਉਹ ਤਾਂ ਜਿਵੇਂ ਕਹਦੇ ਵੀ ਰਟੇ ਹੋਏ ਨੇ ਇੱਕ ਹਿਸਾਬ ਦੇ, ਬਟ ਜੇਕਰ ਕੋਈ ਨਵਾਂ ਆ ਜੇ ਤਾਂ ਫਿਰ ਉਹ ਇੱਕ ਦੋ ਵਾਰੀ ਦੇਖਣਾ ਪੈਂਦਾ, ਬਟ ਉਹ ਹੌਲੀ ਹੌਲੀ ਮੈਮੋਰਾਈਜ਼ ਹੋ ਜਾਂਦੇ।
ਸੋ ਲਹਿਰੇ ਗਾਗੇ ਵਾਲੇ ਉਸਤਾਦ ਸੀ ਤੁਹਾਡੇ?
ਹਾਂਜੀ, ਉਹ ਕਾਬਲ ਨੰਗਲਾ ਜੀ, ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਕਬੱਡੀ ਦਾ ਕੰਪਿਊਟਰ ਬੁਲਾਰਾ ਕਿਹਾ ਜਾਂਦਾ ਹੈ। ਹਾਂਜੀ, ਉਹਨਾਂ ਕੋਲ ਬਹੁਤ ਨੌਲੇਜ ਹੈ, ਉਹ ਬਹੁਤ ਪੁਰਾਣੇ ਨੇ। ਉਹਨਾਂ ਨੇ ਪਹਿਲਾਂ I think 15-16 ਸਾਲ ਤੱਕ ਕਬੱਡੀ ਗਲੀ ਦੇਖੀ, ਉਸ ਤੋਂ ਬਾਅਦ ਉਹਨਾਂ ਨੇ ਕਮੈਂਟਰੀ ਕਰਨੀ ਸ਼ੁਰੂ ਕੀਤੀ। ਜਿੱਥੋਂ ਤੱਕ ਮੈਂ ਕਹਾਂ ਜੀ, ਉਹਨਾਂ ਨੇ ਕਬੱਡੀ ਦੇਖੀ ਨਾ, ਉਹਨਾਂ ਨੇ ਕਬੱਡੀ ਪੜ੍ਹੀ ਹੈ, ਫਿਰ ਉਹਨਾਂ ਨੇ ਕਮੈਂਟਰੀ ਕਰਨੀ ਸ਼ੁਰੂ ਕੀਤੀ ਹੈ ਜੀ। ਤਾਂ ਮੈਂ ਚੰਗਾ ਚਾਹੁੰਦਾ ਕਿ ਉਹਨਾਂ ਨਾਲ ਮੇਰਾ ਰਾਬਤਾ ਕਾਇਮ ਹੋਇਆ ਸੀ ਤੇ ਜਿਨ੍ਹਾਂ ਦੀ ਬਦੌਲਤ ਮੈਂ ਇਸ ਕਬੱਡੀ ਦੇ ਵਿੱਚ ਆ ਗਿਆ, ਨਹੀਂ ਤਾਂ I think ਮੈਂ ਕ੍ਰਿਕਟ ਹੀ ਕਰਦਾ।
ਬਾਈ, ਜਾਂਦੇ ਜਾਂਦੇ, ਕਿਉਂਕਿ ਮੈਚ ਉਧਰ ਸ਼ੁਰੂ ਹੋਣੇ ਆ, ਟੀਮਾਂ ਆ ਰਹੀਆਂ ਹੌਲੀ ਹੌਲੀ, ਸੋ ਕੋਈ ਸਾਡੇ ਮਾਈਕ ਦੇ ਉੱਤੇ ਕਮੈਂਟਰੀ ਦਾ ਜਾਂ ਕੋਈ ਸ਼ੇਰ ਇੱਕ ਦਾ ਵਧੀਆ ਜਾ।
ਜੀ, ਜਿਵੇਂ ਹਰ ਇੱਕ ਮੈਚ ਦੀ ਸਟਾਰਟਿੰਗ ਦੇ ਵਿੱਚ I think ਹਰ ਇੱਕ ਬੁਲਾਰਾ ਹੀ ਸ਼ੇਅਰ ਕਰਦਾ ਹੁੰਦਾ ਹੈ ਕਿ ਹੋਣ ਲੱਗਾ ਮੈਚ ਜਿਹਨੂੰ ਸਾਹਨਾ ਵਾਲਾ ਭੇੜ ਕਹਿੰਦੇ, ਕਿ ਰੇਡਰਾਂ ਤੇ ਜਾਫੀਆਂ ਦਾ ਜਿਹਨੂੰ ਏੜ ਗੇੜ ਕਹਿੰਦੇ, ਕਿ ਮਾਰ ਮਾਰ ਜੱਫੇ ਭੈੜੇ ਕੱਢਣਗੇ ਅੱਗ ਬਈ, ਕਿ ਕੌਣ ਕਿੰਨੇ ਪਾਣੀ ਵਿੱਚ ਅੱਜ ਪਤਾ ਜਾਣਾ ਲੱਗ ਬਈ, ਕਿ ਕੌਣ ਕਿੰਨੇ ਪਾਣੀ ਵਿੱਚ ਅੱਜ ਪਤਾ ਜਾਣਾ ਲੱਗ ਬਈ।
ਬਿਲਕੁਲ ਵੀ ਅੱਜ ਪਤਾ ਲੱਗਣਾ। ਸੋ ਅਨਮੋਲ ਖਨੌਰੀ ਜਾਂਦੇ ਆ ਤੇ ਬਈ ਇੱਕ ਹੋਰ ਸਵਾਲ ਹੈ, ਖਨੌਰੀ ਜਿਹੜਾ ਸ਼ਬਦ ਹੈ, ਇਹ ਖਨੌਰੀ ਤੋਂ ਤੁਸੀਂ ਉੱਥੋਂ ਪ੍ਰੋਪਰ ਖਨੌਰੀ ਸ਼ਹਿਰ ਤੋਂ?
ਹਾਂਜੀ, ਮੈਂ ਪ੍ਰੋਪਰ ਸ਼ਹਿਰ ਖਨੌਰੀ ਤੋਂ ਹੀ ਹਾਂ ਜੀ। ਤੇ ਇਹ ਸ਼ਬਦ ਆਪਾਂ ਐਂ ਕਹਿੰਦੇ ਨੇ ਵੀ ਜੇਕਰ ਕੋਈ ਵੀ ਕਿਸੇ ਫੀਲਡ 'ਚ ਹੁੰਦਾ ਤਾਂ ਉਹਦੇ ਨਾਮ ਦੇ ਪਿੱਛੇ ਲੱਗ ਜਾਂਦਾ, ਇੱਕ ਧੱਕੇ ਦੇ ਨਾਲ ਹੀ ਤਾਂ ਉਹ ਮੇਰੇ ਨਾਮ ਪਿੱਛੇ ਵੀ ਲੱਗ ਗਿਆ, ਤਾਂ ਉਹ ਬਸ ਐਂ ਚੱਲੀ ਜਾਂਦੇ।
ਲੱਗ ਜਾਂਦਾ। ਨਹੀਂ ਨਹੀਂ ਭਾਈ, ਬਿਲਕੁਲ ਬਹੁਤ ਚੰਗੀ ਗੱਲ ਹੈ। ਅਨਮੋਲ ਭਾਈ, ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ, thank you so much ਜੀ।
ਜੀ, ਬਹੁਤ ਧੰਨਵਾਦ ਸਾਰੀ।
ਓਕੇ ਜੀ। ਸੋ ਇਸ ਵੇਲੇ 434 ਐਡਸਮ ਡਰਾਈਵ ਤੇ ਮੈਂ ਮੌਜੂਦ ਹਾਂ ਔਰ ਇੱਥੇ ਹਰ ਸਾਲ ਦੀ ਤਰ੍ਹਾਂ ਜਿਹੜਾ ਕਬੱਡੀ ਦੇ ਮੁਕਾਬਲੇ ਕਰਾਏ ਜਾ ਰਹੇ ਆ ਔਰ ਖਾਸ ਤੌਰ ਦੇ ਉੱਤੇ ਸਾਡੇ ਪੰਜਾਬੀ ਬਹੁਤ ਪਿਆਰ ਕਰਦੇ ਆ ਜੀ ਕਬੱਡੀ ਨੂੰ ਔਰ ਸਾਡੇ ਜਿਹੜੇ ਸਾਡੇ ਬਾਬੇ ਕਹਿ ਦਈਏ, ਉਹ ਅੱਜ ਇੱਥੇ ਸਾਡੇ ਨਾਲ ਨੇ, ਸਾਡੇ ਬਜ਼ੁਰਗ ਨੇ। ਅਸੀਂ ਇਹਨਾਂ ਤੋਂ ਬੜਾ ਕੁਝ ਸਿੱਖਿਆ ਔਰ ਇਹਨਾਂ ਦੀ ਬੜੀ ਵੱਡੀ ਦੇਣ ਹੈ ਜੀ ਸਾਡੀ ਕੌਮ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੋ? ਚੜ੍ਹਦੀ ਕਲਾ ਜੀ। ਜੱਫੇ ਬੜੇ ਲਾਏ ਹੋਣੇ ਤੁਸੀਂ ਵੀ ਨਾ?
ਨਹੀਂ ਨਹੀਂ, ਮੈਂ ਨਹੀਂ।
ਕਿਹਨੇ ਖੇਡੀ ਕਬੱਡੀ? ਕਿਹਨੇ ਖੇਡੀ ਕਬੱਡੀ? ਹੱਥ ਚੱਕੋ ਜੀ।
ਅਸੀਂ ਤਾਂ ਹਾਕੀ ਖੇਡਦੇ
ਹਾਕੀ ਖੇਡਦੇ ਰਹੇ ਹੋ? ਕਦੋਂ ਆਪਣੇ ਕਿਸ ਲੈਵਲ ਤੱਕ ਖੇਡੀ ਹਾਕੀ ਤੁਸੀਂ?
ਮੈਂ ਜੀ ਤਕਰੀਬਨ ਸਿਲੈਕਟ ਹੋ ਗਏ ਸੀ ਪੰਜਾਬ ਵੱਲੋਂ।
ਸਾਡਾ ਸਹਿਯੋਗ
ਹਾਂ, ਹਾਂਜੀ ਹਾਂਜੀ।
ਕਬੱਡੀ ਨਾਲ ਪਿਆਰ ਹੈ?
ਕਬੱਡੀ ਨਾਲ ਬਹੁਤ ਜ਼ਿਆਦਾ ਪਿਆਰ ਹੈ।
ਮਾਂ ਖੇਡ ਹੈ।
ਸਾਡੇ ਪਿੰਡ ਤਾਂ ਅੰਤਰਰਾਸ਼ਟਰੀ ਹੁੰਦੀ ਰਹੀ ਹੈ ਘੋਲੀਆ ਖੁਰਦ, ਤੇ ਬਹੁਤ ਵਧੀਆ ਕਬੱਡੀ ਹੁੰਦੀ ਹੈ ਤੇ ਹਰ ਸਾਲ ਬਹੁਤ ਲੋਕਾਂ 'ਚ ਪਿਆਰ ਹੈ।
ਅੱਛਾ।
ਇਹ ਬਹੁਤ ਵੱਡੀ ਚੀਜ਼ ਹੈ ਜੀ। ਜੇ ਬੱਚੇ ਇਸ ਲੈਵਲ ਤੇ ਖੇਡਣਗੇ, ਨਸ਼ਿਆਂ ਤੋਂ ਬਚ ਜਾਣਗੇ, ਫਿਰ ਪੜ੍ਹਾਈ ਵੱਲ ਵੀ ਧਿਆਨ ਦਿੰਦੇ ਆ, ਮਾਪੇ ਵੀ ਖੁਰਾਕ ਦਿੰਦੇ ਆ। ਬਹੁਤ ਵੱਡੀਆਂ ਗੱਲਾਂ ਹੈ। ਇਸ ਵਾਸਤੇ ਬੱਚਿਆਂ ਨੂੰ ਸਹਿਯੋਗ ਆਪਣਾ ਕੰਮ ਚਾਹੀਦਾ, ਇਹ ਸਪੋਰਟ ਕਰੋ ਇਹਨਾਂ ਦੀ, ਇਹਨਾਂ ਦਾ ਹੌਸਲਾ ਵਧਾਓ।
ਖੇਡਾਂ ਵੱਲ ਆਉਣਾ ਚਾਹੀਦਾ।
ਬਹੁਤ ਵੱਡੀ ਗੱਲ ਹੈ। ਅਸੀਂ ਤਾਂ ਬਹੁਤ ਚੰਗਾ ਕਹਿੰਦੇ ਹਾਂ ਕਿ ਵਿਦੇਸ਼ਾਂ ਦੀ ਧਰਤੀ ਵਿੱਚ ਵੀ ਸਾਡੀ ਮਾਂ ਕਬੱਡੀ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੱਤਾ ਜਾਂਦਾ ਹੈ ਤੇ ਸਾਡੇ ਜਿੰਨੇ ਵੀ ਦਰਸ਼ਕ ਆ, ਸਰੋਤੇ ਹੈ, ਬਹੁਤ ਸ਼ਰਧਾ ਭਾਵਨਾ ਦੇ ਨਾਲ ਇਹ ਦੇਖਦੇ ਆ। ਇੱਕ ਤਿਉਹਾਰ ਵਾਂਗੂ ਹੀ ਮਨਾਇਆ ਜਾਂਦਾ ਹੈ। ਹਾਂਜੀ, ਇਸ ਤਰ੍ਹਾਂ ਦੀਆਂ ਗੱਲਾਂ।
ਗੱਲ ਬੜੀ ਦਰੁਸਤ ਕੀਤੀ ਹੈ ਬਾਬਾ ਜੀ ਹੁਣਾਂ ਨੇ ਵੀ ਇਹ ਇਕੱਲਾ ਟੂਰਨਾਮੈਂਟ ਨਹੀਂ, ਇਹ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਣ ਵਾਲਾ ਸਾਡਾ ਜਿਹੜਾ ਇਹ ਟੂਰਨਾਮੈਂਟ ਹੈ। ਸੋ ਅੱਜ ਆਪਾਂ ਦੇਖਦੇ ਹਾਂ ਜੀ ਮਾਂ ਖੇਡ ਕਬੱਡੀ, ਜਿੱਥੇ ਪੰਜਾਬੀ ਗਏ ਕਬੱਡੀ ਵੀ ਨਾਲ ਹੀ ਲੈ ਗਏ। ਸੋ ਇਹ ਕਿੱਦਾਂ ਦੇਖਦੇ ਹੋ ਜੀ ਬਾਪੂ ਜੀ?
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਸਵੇਰ ਦਾ ਇੰਤਜ਼ਾਰ ਕਰ ਰਹੇ ਹਾਂ, 11 ਵਜੇ ਆਣ ਕੇ ਬੈਠੇ ਹਾਂ ਵੀ ਕਦੋਂ ਗੇਮਾਂ ਸ਼ੁਰੂ ਹੁੰਦੀਆਂ।
ਅੱਛਾ।
ਤੇ ਬੜਾ ਚਾਅ ਆ ਸਾਨੂੰ, ਹਰ ਸਾਲ ਇਹ ਕਰਾਉਂਦੇ ਹੈਗੇ ਤੇ ਬੜਾ ਆਨੰਦ ਆਉਂਦਾ, ਬਹੁਤ ਪਬਲਿਕ ਇਕੱਠੀ ਹੁੰਦੀ ਆ ਤੇ ਲੱਗਦਾ ਭਈ ਹਜੇ ਪਬਲਿਕ ਆਏਗੀ ਬੜੀ ਤੇ ਬਹੁਤ ਵਧੀਆ ਪ੍ਰੋਗਰਾਮ ਹੋਊਗਾ ਜੀ।
ਸੋ ਉਧਰ ਸਾਡੇ ਪੰਜਾਬ 'ਚ ਦੂਜੇ ਪਾਸੇ ਹੜ੍ਹਾਂ ਨੇ ਬੜਾ ਵੱਡਾ ਨੁਕਸਾਨ ਕੀਤਾ ਔਰ ਕਰ ਵੀ ਰਹੇ ਆ। ਸੋ ਤੁਹਾਡੇ ਕੋਲ ਵੀ ਖਬਰਾਂ ਆਉਂਦੀਆਂ ਨੇ, ਤੁਸੀਂ ਵੀ ਬੜੇ ਹੜ੍ਹ ਦੇਖੇ ਹੋਣਗੇ, ਬਹੁਤ ਕੁਝ ਦੇਖਿਆ ਹੋਊਗਾ, ਬੜੀਆਂ ਤਰਾਸਦੀਆਂ ਪੰਜਾਬ ਨੇ ਹੰਢਾਈਆਂ, ਤੁਸੀਂ ਆਪਣੇ ਅੱਖੀਂ ਵੇਖੀਆਂ ਹੋਣਗੀਆਂ ਜੀ ਬਾਪੂ ਜੀ?
ਹਾਂਜੀ, ਹੜ੍ਹ ਇੱਕ ਵਾਰ ਪਹਿਲਾਂ ਆਏ ਸੀ ਹੜ੍ਹ ਛੋਟੇ ਹੁੰਦਿਆਂ ਤੇ ਸੰਨ 88 'ਚ ਆਏ ਸੀਗੇ। ਉਸ ਸਮੇਂ ਵੀ ਸਾਡੇ ਲੱਖ ਲੱਖ ਪਾਣੀ ਆ ਗਿਆ ਸੀਗਾ। ਉਹ ਸਭ ਤੋਂ ਵੱਡੇ ਹੜ੍ਹ ਮੰਨੇ ਗਏ ਸੀਗੇ। ਇਹ ਸਾਲ ਜਿਹੜੇ ਹੜ੍ਹ ਆਏ ਨੇ, ਉਹ ਸਾਰੇ ਦੁਨੀਆ ਕਹਿੰਦੀ ਆ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਹੜ੍ਹ ਆਇਆ ਇਹ।
ਟੀਮਾਂ ਨੂੰ
ਇਹ ਹੜ੍ਹ 88 ਤੋਂ ਜ਼ਿਆਦਾ ਹੜ੍ਹ ਆਇਆ। ਇਹਦੇ ਵਿੱਚ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਪਹੁੰਚਿਆ।
ਸੁਪਰਸਟਾਰ।
ਇਹਦੇ ਵਿੱਚ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਆ, ਕਿਉਂ ਪੰਜਾਬ ਖੇਤੀ ਦਾ ਪਹਿਲਾ ਸੂਬਾ।
ਇਸ ਪਹਿਲਾ ਸੂਬੇ ਨੂੰ ਬਚਾਉਣ ਵਾਸਤੇ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਮੈਂ ਬੇਨਤੀ ਕਰਦਾ ਵੀ ਕਿਸੇ ਵੀਰ ਦੇ ਕੋਲ ਜਿੱਪ ਟਾਈਆਂ ਨੇ, ਇੱਥੇ ਸੀਗੀਆਂ ਸਾਡੇ ਕੋਲ ਪਹਿਲਾਂ, ਕਿਸੇ ਵੀਰ ਦੇ ਕੋਲ
ਸੋ ਅੱਜ ਜਿਹੜਾ ਇਹ ਟੀਮਾਂ ਨੇ ਇੱਥੇ ਖੇਡਣਾ, ਸੋ ਮੁੰਡਿਆਂ ਨੇ ਜੱਫੇ ਲਾਉਣੇ ਆ, ਰੇਡਾਂ ਪੈਣੀਆਂ, ਤੁਹਾਨੂੰ ਪਤਾ ਵੀ ਜਿਹੜਾ ਇੱਥੇ ਪੈਸਾ ਇਕੱਠਾ ਹੋਣਾ 21 ਲੱਖ ਰੁਪਈਆ ਇਹਨਾਂ ਨੇ ਇਸ ਕਲੱਬ ਨੇ punjab ਨੂੰ ਡੋਨੇਟ ਕਰਨਾ।
ਪਲੀਜ਼ ਸਾਨੂੰ ਜਿੱਥੇ
ਇਹਦਾ ਹੀ ਬਹੁਤ ਵਧੀਆ ਗੱਲ ਆ ਜੀ।
ਕੰਮਕਾਰਾਂ ਦੇ ਵਿੱਚ ਰੁੱਝੇ ਹੋਏ ਆ,
ਜੇ ਟੀਮਾਂ ਬਾਹਰੋਂ ਮਦਦ ਮਿਲੇ punjab ਨੂੰ, punjab ਦਾ ਜੋ ਕਾਰੋਬਾਰ ਆ ਵਧੀਆ ਜ਼ਿਮੀਂਦਾਰਾਂ ਦਾ ਢੰਗ ਨਾਲ ਚੱਲਦਾ ਰਹਿ ਸਕਦਾ।
ਪਹੁੰਚ ਕਰ ਦਿਓ, ਬਹੁਤ ਮਿਹਰਬਾਨੀ ਹੋਵੇਗੀ। ਸੋ ਟੀਮਾਂ ਦੇ ਪਲੇਅਰ ਪਲੀਜ਼ ਆ ਜਾਣ ਗਰਾਊਂਡ ਦੇ ਵਿੱਚ।
ਇਹ ਪੰਜਾਬੀਆਂ ਦਾ ਜੋ ਕਾਰੋਬਾਰ ਨੂੰ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ punjab ਖੇਤੀਬਾੜੀ ਸੂਬਾ ਵਾ।
ਜਿੱਪ ਟਾਈਆਂ ਜਿਸ ਵੀ ਵੀਰ ਦੇ ਕੋਲ ਨੇ, ਉਹ ਸਾਡੇ ਕੋਲ ਪਹੁੰਚਦੀਆਂ ਕਰ ਦਿਓ, ਬਹੁਤ ਮਿਹਰਬਾਨੀ ਹੋਵੇਗੀ।
ਇਹ ਕਬੱਡੀ ਆ ਜੀ, ਪਹਿਲਾਂ ਅਸੀਂ ਛੋਟੇ ਹੁੰਦੇ ਸੀਗੇ, ਪੰਜਵੀਂ ਛੇਵੀਂ ਪੜ੍ਹਦੇ ਹੁੰਦੇ ਸੀਗੇ, ਉਸ ਸਮੇਂ ਕਬੱਡੀ ਦੇਖਦੇ ਹੁੰਦੇ ਸੀ।
ਮਾਸਟਰ ਬਲਜੀਤ ਸਿੰਘ ਜੀ ਰਤਨਗੜ੍ਹ, ਬਾਕੀ ਸਾਡਾ ਵੀਰ ਬੁਰਜ ਵੀਰਾ,
ਇੱਕ ਸਾਡੇ ਜੀ ਦੇਵੀ ਦਿਆਲ ਸੀਗਾ, punjab ਦਾ ਪਹਿਲਾ ਖਿਡਾਰੀ ਸੀ ਉਹ।
ਸੋ ਇਹਨਾਂ ਵੀਰਾਂ ਨੇ
ਅੱਛਾ।
ਉਹ ਕਿਸੇ ਤੋਂ ਆਮ ਫੜਿਆ ਨਹੀਂ ਜਾਂਦਾ ਸੀ।
ਗਰਾਊਂਡ ਦੇ ਵਿੱਚ ਡਿਊਟੀ ਦੇਣੀ ਹੈ।
ਮੇਰਾ ਭਰਾ ਹੁੰਦਾ ਸੀਗਾ, ਸਾਡਾ ਪਿੰਡ ਮਹੇਰਨਾ ludhiana ਜ਼ਿਲ੍ਹੇ 'ਚ ਪੈਂਦਾ ਇਹ।
ਸੋ ਆਪਣੀ ਡਿਊਟੀਆਂ ਤੇ ਆ ਕੇ ਤੈਨਾਤ ਹੋ ਚੁੱਕੇ ਹੈ,
ਉੱਥੇ ਕਬੱਡੀ ਹੋਈ, ਮੇਰੇ ਭਾਈ ਨੇ ਉਹਨੂੰ ਦੋ ਵਾਰ ਰੱਖਿਆ।
ਉਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ।
ਜਦੋਂ ਅਸੀਂ ਦੇਖਦੇ ਹਾਂ ਜੋ ਦੇਵੀ ਦਿਆਲ ਤੀਜੀ ਵਾਰ ਫੜਨ ਲੱਗਿਆ ਤੇ ਦੇਵੀ ਦਿਆਲ ਉਹ ਫੜਿਆ ਨਹੀਂ ਗਿਆ, ਫਿਰ ਮੋਢਾ ਨਿਕਲ ਗਿਆ ਉਹਦਾ।
ਸੋ ਸਾਡੇ ਨੌਜਵਾਨ ਸਾਥੀ ਜਿਹੜੇ ਗਰਾਊਂਡ ਨੂੰ ਕਲੀਅਰ ਕਰਨ ਦੇ ਵਿੱਚ ਲੱਗੇ ਹੋਏ ਹੈ, ਉਹਨਾਂ ਵੀਰਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ।
ਉਸ ਤੋਂ ਬਾਅਦ ਉਹਨੇ ਬੰਦ ਕਰਤਾ ਖੇਲਣਾ।
ਅੱਛਾ।
ਔਰ ਉਡੀਕ ਹੈ ਜਿਹੜੇ ਪਹਿਲੇ ਮੈਚ ਦਾ ਮੇਲਾ sardar ਸੇਵਾ ਸਿੰਘ ਜੀ ਰਾਣਾ, ਮੈਂ ਦੇਖ ਰਿਹਾ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ।
ਤੇ ਹੁਣ ਉਹ ਕਬੱਡੀ ਅਸੀਂ ਦੇਖਦੇ ਹਾਂ ਵੀ ਪਹਿਲਾਂ ਗੱਲਾਂ ਕਰਦੇ ਸੀ ਵੀ punjab ਦੇ ਵਿੱਚ ਕਬੱਡੀ ਹੁਣ ਖਤਮ ਹੋ ਗਈ ਆ, ਪਤਾ ਨਹੀਂ ਨਸ਼ਿਆਂ ਦੌਰ ਕਰਕੇ ਆ ਜਾਂ ਕਿਸ ਵਜ੍ਹਾ ਨਾਲ ਆ।
ਬਹੁਤ ਹੀ ਸਤਿਕਾਰਯੋਗ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਾਲਾ ਨੂਰ ਦੇ ਬਹੁਤ ਵੱਡੇ ਸਪਾਂਸਰ ਨੇ sardar ਸੇਵਾ ਸਿੰਘ ਜੀ ਰਾਣਾ, ਉਹ ਸਾਡੇ ਦਰਮਿਆਨ ਆਪਣੇ ਸਾਥੀਆਂ ਦੇ ਨਾਲ ਵੀਰ ਦੀਪੇ ਕੱਖ ਹੋਣਾ ਦਾ,
ਤੇ ਭਰਾ ਵੀ ਮੇਰਾ ਬਾਹਰ ਆ ਗਿਆ ਜਿੱਥੇ ਸਰੀ 'ਚ ਰਹਿੰਦਾ ਵਾ, ਬੀਸੀ 'ਚ ਘਰਾਂ ਦਾ ਕੰਮ ਕਰਦਾ ਹੁਣ। ਤੇ ਮੇਰਾ ਉਹ ਸਕਾ ਭਰਾ ਵਾ। ਅਸੀਂ ਚਾਰ ਭਰਾ ਸੀਗੇ, ਇੱਕ ਮੇਰਾ ਭਰਾ ਗੋਲਾ ਛੱਡਦਾ ਹੁੰਦਾ ਸੀਗਾ,
ਜੀ।
ਰਾਣੇ ਹੋਣਾ ਦਾ ਵੀ ਇੱਥੇ ਪਹੁੰਚਣ ਦੇ
ਉਹ ਜ਼ਿਲ੍ਹੇ 'ਚ ਲੁਧਿਆਣੇ ਫਸਟ ਆਇਆ ਸੀਗਾ ਉਹ ਵੀ।
ਅੱਛਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ sardar ਬਲਜੀਤ ਸਿੰਘ ਜੀ
ਸਾਨੂੰ ਪਹਿਲਾਂ ਤੋਂ ਹੀ ਸ਼ੌਂਕ ਸੀਗਾ ਇਹ ਕਬੱਡੀ
ਕਬੱਡੀ ਦਾ,
ਬਾਸੀ, ਜੋ
ਦਾ, ਕਬੱਡੀ ਦਾ। ਹਾਂਜੀ,
ਕੀ ਬਾਤ
ਕਿ ਸਰਪ੍ਰਸਤ ਨੇ BC United kabaddi
ਮੈਂ ਤਾਂ ਪਹਿਲੀ ਵਾਰੀ ਇੱਥੇ ਆਇਆ canada 'ਚ,
ਹੈ। ਅੱਛਾ,
ਫੈਡਰੇਸ਼ਨ ਦੇ।
ਸਰੀ ਆਪਣੇ ਵਿਨੀਪੈਗ।
ਗਿਆਨ ਵਿੰਗ ਉਹਨਾਂ ਨੂੰ
ਤੁਸੀਂ ਪਹਿਲੀ ਵਾਰ ਵਿਨੀਪੈਗ ਆਏ ਹੋ?
ਹਾਂਜੀ, ਪਹਿਲੀ ਵਾਰੀ ਆਇਆ।
ਬਾਸੀ ਸਾਹਿਬ
ਮੇਰੇ
ਠੰਡ ਵੇਖੀ ਪਹਿਲਾਂ ਕਿ ਕਦੇ ਹੁਣ ਦੇਖਣੀ ਸਨੋ ਇੱਥੋਂ ਵਾਲੀ?
ਜਾਂ ਤੇ ਪਲੇਅਰਾਂ ਦੇ
ਨਹੀਂ, ਜਨਵਰੀ 'ਚ ਆ ਗਿਆ ਸੀਗਾ ਜੀ ਮੈਂ।
ਅੱਛਾ,
ਟੀਮਾਂ ਦੇ ਕੋਲ ਹੀ ਜਾਇਆ ਜਾਂ ਤੁਹਾਡੇ ਕੋਲ ਨੰਬਰ ਹੋਣਗੇ।
ਠੰਡ ਦੇਖਿਆ, ਬਹੁਤ ਬਰਫ਼ ਪਈ ਸੀਗੀ। ਹਾਂਜੀ ਹਾਂਜੀ, ਮੈਂ ਵੀ ਸਰਵਿਸ ਕੀਤੀ ਆ,
ਜੀ।
ਤਾਂ ਪਲੀਜ਼
ਸਾਡੇ ਲੇਹ ਲਦਾਖ ਆਪਣੇ ਸੇਮ ਹੀ
ਅੱਛਾ,
ਆਪਾਂ ਟਾਈਮ ਤੋਂ ਬਹੁਤ ਲੇਟ ਹਾਂ, 12:15
ਬਰਫ਼ ਪੈਂਦੀ ਆ।
ਠੀਕ ਹੈ।
ਦਾ ਟਾਈਮ
ਹਾਂਜੀ,
ਤੁਸੀਂ ਆਰਮੀ ਸੀ?
ਦਿੱਤਾ ਗਿਆ ਸੀ।
ਆਰਮੀ ਸੀਗੀ। ਹਾਂਜੀ।
ਚੜ੍ਹਦੀ ਕਲਾ ਜੀ।
ਆਪਾਂ ਉਸ ਵੀਰਾਂ ਦੇ ਨਾਲ
ਗੱਲ ਬਿਲਕੁਲ ਦਰੁਸਤ ਹੈ ਵੀ punjab ਨੇ ਬੜੀ ਮਾਰ ਹੰਢਾਈ ਹੈ ਔਰ ਖਾਸ ਤੌਰ ਤੇ ਇਸ ਕਲੱਬ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਵੀ 21 ਲੱਖ ਰੁਪਈਆ ਜਿਹੜਾ ਇਸ ਕਲੱਬ ਦੇ ਵੱਲੋਂ punjab 'ਚ ਗਰਾਊਂਡ ਲੈਵਲ ਤੇ ਕੰਮ ਕਰਦੀਆਂ ਜਿਹੜੀਆਂ ਐਨਜੀਓਜ਼ ਨੇ ਉਹਨਾਂ ਨੂੰ ਦਿੱਤਾ ਜਾਵੇਗਾ।
ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਾਲਾ,
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਜੀ, ਬਹੁਤ ਸ਼ੁਕਰੀਆ, thank you ਜੀ।
ਤੁਹਾਡਾ ਧੰਨਵਾਦ ਜੀ।
ਸੋ ਹੋਰ ਆਪਾਂ ਲੇਟ ਨਾ ਕਰੀਏ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ THE PUNJAB TALKS। ਅੱਜ ਅਸੀਂ ਇੱਥੇ ਬੈਠੇ ਆ ਬਾਬਾ ਜੀ ਹੋਣਾ ਦੇ ਨਾਲ ਗਰਾਊਂਡ ਦੇ ਵਿੱਚ।
ਜ਼ਰੂਰ ਸਮੇਂ ਦਾ ਧਿਆਨ ਦੇ ਵਿੱਚ ਰੱਖੀਏ ਤੇ ਪਹਿਲੇ ਮੈਚ ਦੀਆਂ ਟੀਮਾਂ ਸਰੀ ਸਰਦਾਰ
ਇਹ ਸਾਰੇ ਇੱਥੇ ਕਬੱਡੀ ਦੇਖਣ ਆਏ ਆ। ਆਜੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਬਾਬਾ ਜੀ ਇੱਥੇ ਆ ਕੇ?
ਅਤੇ ਉਹਨਾਂ ਦੇ ਨਾਲ love ਸਪੋਰਟਸ ਕਬੱਡੀ ਕਲੱਬ ਸਰਾਲਾ ਰਣੂਆ।
ਬਹੁਤ ਹੀ ਵਧੀਆ, ਬਹੁਤ
ਤੁਹਾਨੂੰ ਕੀ ਲੱਗਦਾ ਹੈ ਕਿ ਕਬੱਡੀ ਦਾ ਮੈਚ ਕਿਵੇਂ ਦਾ ਜਾਊਗਾ?
ਇਹਨਾਂ ਟੀਮਾਂ ਦੇ ਦਰਮਿਆਨ ਅੱਜ ਦਾ ਜਿਹੜਾ ਹੈ ਪਹਿਲਾ ਮੈਚ, ਪਹਿਲਾ ਮੁਕਾਬਲਾ ਖੇਡਿਆ ਜਾਣਾ ਹੈ।
ਬਹੁਤ ਹੀ ਵਧੀਆ। ਬਹੁਤ ਆਪਣੇ punjabi ਮੁੰਡੇ ਨੇ ਜਿਹੜੇ ਖੇਡਦੇ ਨੇ ਨਾ ਆ ਕੇ, ਬੜਾ ਹੀ ਚੰਗਾ ਲੱਗਦਾ। ਤੂੰ ਵੀ punjabi ਹੈ, ਹੈਨਾ?
ਹਾਂਜੀ
ਸੋ ਟੀਮਾਂ ਦੇ ਪਲੇਅਰਸ ਜਿੱਥੇ ਵੀ ਕਿਤੇ ਵਾਰਮ ਅਪ ਹੋ ਰਹੇ ਹੈ, ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵਿੱਚ ਆ ਜਾਣ
ਤੇ ਬੜਾ ਹੀ ਚੰਗਾ ਲੱਗਦਾ ਇਸ ਗੱਲ ਦਾ, ਬੜਾ ਖੁਸ਼ੀ ਮਨ ਨੂੰ ਮਹਿਸੂਸ ਹੁੰਦੀ ਹੈ ਵੀ ਕਿੱਥੇ ਤਾਂ ਸਮੈਕ ਪੀਂਦੇ ਨੇ, ਕਿੱਥੇ ਇੱਥੇ ਆ ਕੇ
ਹਾਂਜੀ
ਤਾਂ ਜੋ ਆਪਾਂ ਪੂਰਾ ਸਮੇਂ ਦਾ ਲਾਹਾ ਲੈ ਸਕੀਏ।
ਕਬੱਡੀ ਆਪਦਾ ਨਾਮ ਮਾਂ ਪਿਓ ਦਾ ਰੋਸ਼ਨ ਕਰਦੇ ਨੇ, ਆਪਦਾ ਸਾਰੀ ਗੱਲਬਾਤ ਦੱਸਦੇ ਨੇ ਵੀ ਆਹ ਅਸੀਂ ਖੇਡਦੇ ਹਾਂ।
ਹਾਂਜੀ
ਸੋ ਗਰਾਊਂਡ ਜਿਹੜੀ ਕਲੀਨ ਕੀਤੀ ਜਾ ਰਹੀ ਹੈ, ਜਿਹੜੇ ਹੋਰ ਸੇਵਾਦਾਰ ਇੱਧਰ ਉੱਧਰ
ਵਾਹ, ਪਿੰਡ ਦੇ ਵਿੱਚ ਵੀ ਬੱਲੇ ਬੱਲੇ ਹੋ ਜਾਂਦੀ ਹੈ, ਮਾਂ ਪਿਓ ਦੀ ਤਾਂ ਬੱਲੇ ਬੱਲੇ ਹੈ ਹੀ
ਬਿਲਕੁਲ ਬਿਲਕੁਲ, ਹਾਂਜੀ
ਜਿਹੜੇ ਹੋਣ, ਕੁਝ
ਹੈ, ਤੇ
ਹਾਂਜੀ ਹਾਂਜੀ
ਫਰੀ ਮੈਂਬਰਾਂ ਨੂੰ ਵੀ ਬੇਨਤੀ ਕਰਾਂਗਾ ਗਰਾਊਂਡ ਦੇ ਵਿੱਚ ਆ ਕੇ
ਜਿਹੜਾ ਪਿੰਡ ਦਾ ਪਿੰਡ ਦਾ ਵੀ ਨਾਂ, ਜ਼ਿਲ੍ਹੇ ਦਾ ਨਾਂ, ਤੇ ਨਾਨੇ ਨਾਨੇ ਤੋਂ ਵੀ ਲਾ ਲਾ ਕੇ ਪਤਾ ਉਹ ਲੱਗ ਜਾਂਦਾ ਵੀ ਹਾਂ ਬਈ ਕੋਈ ਬੰਦਾ ਕਬੱਡੀ ਖੇਡ ਰਿਹਾ, ਇਹ ਫਲਾਨਿਆਂ ਦਾ ਦੋਹਤਾ ਹੈ, ਫਲਾਨਿਆਂ ਦਾ ਪੋਤਾ ਹੈ, ਫਲਾਨੇ ਪਿੰਡੋਂ ਹੈ। ਇਹ ਜ਼ਿਲ੍ਹੇ ਤੋਂ ਲਾ ਕੇ canada ਤਿੱਕਰ ਔਰ punjab ਤੋਂ ਲਾ ਕੇ ਇੱਥੇ ਹਿੰਦੁਸਤਾਨ ਤਿੱਕਰ ਪਤਾ ਲੱਗ ਜਾਂਦਾ ਵੀ ਹਾਂ ਕਬੱਡੀ ਮੈਚ ਹੋ ਰਿਹਾ, ਉਹਦੇ ਵਿੱਚ ਫਲਾਨਾ ਫਲਾਨਾ। ਬੜੀ ਮਨ ਨੂੰ ਇਹ ਹੁੰਦਾ ਵੀ ਖੁਰੇ 10 ਸਾਲ ਜਿਉਣਾ ਹੈ ਕਿ ਮਰਨਾ ਹੈ। ਪਰ ਇਸ ਗੱਲ ਦਾ ਜਿਹੜਾ ਆ ਕੇ ਅਸੀਂ ਦੇਖਿਆ ਨਾ, ਵਿਸਟਰ ਵੀਜ਼ੇ ਵਾਲੀਆਂ ਸੀ ਵੀ ਸਾਨੂੰ ਮਨ ਨੂੰ ਇਹ ਮਹਿਸੂਸ ਹੋਇਆ ਵੀ ਮੈਨੂੰ ਇਹ ਬੜਾ ਹੀ ਚੰਗਾ ਮਹਿਸੂਸ ਹੋਇਆ। Punjab ਦੇ ਵਿੱਚ ਜਿਵੇਂ ਦੱਸਦੇ ਨੇ ਥਾਂ ਥਾਂ ਮੁੰਡੇ ਮਰੀ ਜਾਂਦੇ ਨੇ, ਸਮੈਕ ਪੀ ਪੀ ਬੁਰਾ ਹਾਲ ਹੋਇਆ ਪਿਆ, ਪ੍ਰਸ਼ਾਸਨ ਦਾ ਬੁਰਾ ਹਾਲ ਹੋਇਆ ਪਿਆ, ਕੋਈ ਕਿਸੇ ਨੂੰ ਕਹਿੰਦਾ ਨਹੀਂਗਾ। ਇੱਥੇ ਆ ਕੇ ਬੜਾ ਮਨ ਨੂੰ ਇਹ ਸਕੂਨ ਸ਼ਾਂਤੀ ਮਿਲੀ ਵੀ ਇਹ ਜਿਹੜਾ ਕੰਮ ਹੈ ਬਹੁਤ ਵਧੀਆ ਕੰਮ ਕਰਾ ਰਹੇ ਨੇ, ਕਰਾ ਵੀ ਪੰਜਾਬੀ ਰਹੇ ਨੇ, ਕੋਈ ਗੋਰੇ ਨਹੀਂ ਕਰਾ ਰਹੇ। ਜਦੋਂ ਇੱਥੇ ਪਤਾ ਆ ਕੇ ਦੇਖੀਦਾ ਵੀ ਕਿਸੇ ਮੇਲੇ 'ਚ ਜਾਈਏ ਜਾਂ ਹੋਰ ਕਿਸੇ ਪਾਸੇ ਜਾਈਏ ਤਾਂ ਉੱਥੇ ਇਹ ਪਤਾ ਲੱਗਦਾ ਸਾਨੂੰ ਵੀ ਇਹ ਜਿਹੜਾ ਇੱਥੇ canada 'ਚ ਗੋਰੇ ਤਾਂ ਰਹਿੰਦੇ ਹੀ ਨਹੀਂ, ਪੰਜਾਬੀ ਹੀ ਰਹਿੰਦੇ ਨੇ।
ਤੇ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਇਹ ਦੇਖ ਕੇ ਕਿ ਆਪਾਂ ਜਿਹੜਾ ਮਿੰਨੀ punjab ਇੱਥੇ ਲਿਆ ਕੇ ਵਸਾ ਲਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਵੀ ਬਹੁਤ ਹੈ, ਉਹਦੇ ਬਾਰੇ ਵੀ ਤਾਂ ਹੀ ਅਸੀਂ ਆ ਕੇ ਦੇਖਿਆ। ਜੇ ਤੁਸੀਂ ਆਏ, ਬੱਚੇ ਆਏ, ਛੋਟੇ ਛੋਟੇ ਆਏ, ਕਿਸੇ ਦਾ ਪੋਤਾ ਆਇਆ, ਕਿਸੇ ਦਾ ਦੋਹਤਾ ਆਇਆ, ਉਹਦੇ ਬਾਰੇ ਵੀ ਬਹੁਤ ਵਧੀਆ ਬਣ ਗਿਆ ਹੈ।
ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਕਹਿਣਾ ਵੀ ਇਹ ਮੈਚ ਜਿਹੜੇ ਇੱਥੇ ਹਰ ਸਾਲ ਦੀ ਤਰ੍ਹਾਂ ਮੈਚ ਇਸ ਟਾਈਮ ਵੀ ਹੋ ਰਹੇ, ਜਦੋਂ ਜਿਹੜੀ ਹੜ੍ਹਾਂ ਦੀ ਮਾਰ ਆਈ ਹੈ punjab ਦੇ ਵਿੱਚ, ਉਹਦੇ ਕਰਕੇ ਥੋੜ੍ਹੀ ਜਿਹੀ ਕਿਤੇ ਰੌਣਕ ਘੱਟ ਹੈ। ਪਹਿਲਾਂ ਵੀਡੀਓ ਪਾਤੀ ਸੀ ਨਾ ਵੀ ਮੈਚ ਨਹੀਂ ਹੋਣੇ ਹੈਗੇ, ਪਰ ਰਾਤ ਵੀਡੀਓ ਪਾਈ ਹੈ ਜਿਹੜੀ ਉਹ ਬਹੁਤ ਵਧੀਆ ਪਾਈ ਵੀ ਮੈਚ ਹੋਣਗੇ ਹੀ ਹੋਣਗੇ, ਤਾਂ ਅਸੀਂ ਇੱਥੇ ਮੈਚ ਇਕੱਠੇ ਹੋਏ ਹਾਂ। ਅੱਜ ਮੈਚ ਹੋ ਰਹੇ ਤੇ ਬਹੁਤ ਵਧੀਆ ਬਾਰੀ ਸ਼ਾਨਦਾਰ ਦੇ ਨਾਲ। ਹਾਂ, ਬਾਕੀ ਉਹਨਾਂ ਦੀ ਮਦਦ ਕੀਤੀ ਜਾਊਗੀ ਹੜ੍ਹ ਪੀੜਤਾਂ ਦੀ।
ਆਰਗੇਨਾਈਜ਼ਰਸ ਨੇ ਵੀ ਡਿਸਾਈਡ ਕੀਤਾ ਹੈ ਕਿ 21 ਲੱਖ ਰੁਪਇਆ ਜਿਹੜਾ ਪ੍ਰੋਗਰਾਮ ਤੋਂ ਇਕੱਠਾ ਹੋਊਗਾ ਉਹ ਉਧਰ ਹੜ੍ਹ ਪੀੜਤਾਂ ਵਾਸਤੇ ਭੇਜਣਗੇ। ਤੁਸੀਂ ਕੀ ਕਹੋਗੇ ਕਿ ਹੜ੍ਹਾਂ ਦੀ ਮਾਰ ਦਾ ਸਾਡੇ punjab ਦੇ ਉੱਤੇ ਤੇ ਸਾਡੇ canada ਵਾਸਤੇ ਵਸਦੇ punjab ਦੇ ਵਿੱਚ ਕੀ ਇਫੈਕਟ ਹੋਇਆ ਉਹ ਚੀਜ਼ ਦਾ?
ਉਹਦੇ ਫਿਰ ਸਾਡੇ ਬਹੁਤ ਇਫੈਕਟ ਹੈ ਜੀ। ਸਾਡਾ ਮਤਲਬ ਘਰ ਤਬਾਹ ਹੋ ਗਏ ਆ, ਧਰ ਕੇ ਦੁਨੀਆ ਹੜ ਗਈ ਆ, ਡੰਗਰ ਬੱਛਾ ਕੋਈ ਚਾਰਾ ਨਹੀਂ ਹੈ, ਕੁਝ ਨਹੀਂ ਹੈਗਾ। ਮਤਲਬ ਉੱਥੇ ਦੀ ਜਿਹੜੀ ਗਵਰਨਮੈਂਟ ਹੈ ਉਹਦਾ ਕੋਈ ਐਡਾ ਸਹਿਯੋਗ ਨਹੀਂ, ਜੋ ਪੰਜਾਬੀ punjab ਦੀ ਮਦਦ ਕਰ ਰਹੇ ਆ। ਬਾਹਰੋਂ canada ਵਾਲੇ, ਬਾਹਰੋਂ ਹੋਰ NRI ਜਿਹੜੇ ਉਹ ਮਦਦ ਕਰ ਰਹੇ ਆ।
ਸੋ ਕਬੱਡੀ ਕੱਪ ਚੱਲ ਰਿਹਾ ਜਿੱਧਰ ਔਰ ਨੌਜਵਾਨ ਵੀ ਸਾਡੇ ਨਾਲ ਜੁੜੇ ਆ। ਕੀ ਹਾਲ ਹੈ ਜਵਾਨੋ, ਠੀਕ ਠਾਕ ਹੋ?
ਮੈਂ ਚੜ੍ਹਦੀ ਕਲਾ ਜੀ, ਤੁਸੀਂ ਦੱਸੋ?
ਬਾਈ ਚੜ੍ਹਦੀ ਕਲਾ। ਸੋ ਬਾਈ ਕੀ ਹਾਲ ਹੈ?
ਬਹੁਤ ਵਧੀਆ ਬਾਈ।
ਵਿਨੀਪੈਗ ਤੋਂ ਹੀ ਹੋ ਬਾਈ?
ਮੈਂ ਬਾਈ ਵੈਂਕੂਵਰ ਤੋਂ ਆਇਆ ਗਾ।
ਸਪੈਸ਼ਲ ਆਏ ਹੋ ਵੈਂਕੂਵਰ ਤੋਂ?
ਹਾਂਜੀ, ਪਹੁੰਚੇ ਬਸ।
ਸੋ ਬਹੁਤ ਵਧੀਆ ਗੱਲ ਹੈ, ਤੁਸੀਂ ਵੈਂਕੂਵਰ ਤੋਂ ਬਾਈ ਆਏ ਹੋ, ਸਪੈਸ਼ਲ ਚੱਲ ਕੇ ਇੱਥੇ ਆਏ ਹੋ। ਖਾਸ ਤੌਰ ਤੇ ਬਾਈ ਅੱਜ ਕਬੱਡੀ ਦੇ ਮੁਕਾਬਲੇ ਤੇ ਹੋ ਰਹੇ ਆਪਾਂ ਜਾਣਦੇ ਹਾਂ, ਔਰ ਜਿੱਥੇ ਪੰਜਾਬੀ ਗਿਆ ਕਬੱਡੀ ਨਾਲ ਹੀ ਲੈ ਗਿਆ, ਕਿਉਂਕਿ ਇਹ ਸਾਡੇ ਖੂਨ ਦੇ ਵਿੱਚ ਹੈ। ਔਰ ਇੱਥੇ ਜਿਹੜਾ ਮਾਹੌਲ ਹੈ ਇਸ ਤਰੀਕੇ ਦਾ ਚੜ੍ਹਦੀ ਕਲਾ ਵਾਲਾ ਮਾਹੌਲ, ਇਹਨੂੰ ਦੇਖ ਕੇ ਕੀ ਲੱਗਦਾ?
ਬਹੁਤ ਖੁਸ਼ੀ ਹੁੰਦੀ ਹੈ ਜੀ ਆਪਣਾ ਪੰਜਾਬੀ ਭਾਈਚਾਰਾ ਇਕੱਠਾ ਦੇਖ ਕੇ, ਤੇ ਬਾਕੀ ਹੜ੍ਹਾਂ ਦੇ ਲਈ ਵੀ ਇਹ ਦਾਨ ਕਰ ਰਹੇ, ਉਹ ਵੀ ਬਹੁਤ ਵਧੀਆ ਲੱਗਿਆ ਸੁਣ ਕੇ
ਜੀ।
ਹਾਂਜੀ।
ਜੋ ਬਾਈ, ਕੀ ਹਾਲ ਚਾਲ?
ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਵਧੀਆ ਬਾਈ। ਕਿੱਥੋਂ ਤੁਸੀਂ, ਵਿਨੀਪੈਗ ਤੋਂ?
ਹਾਂਜੀ, ਵਿਨੀਪੈਗ ਤੋਂ।
ਸਟੂਡੈਂਟ ਆਏ ਸੀ ਬਾਈ?
ਹਾਂਜੀ, ਹਾਲੇ ਹੀ ਪੜ੍ਹਦੇ ਆ ਜੀ।
ਪੜ੍ਹਦੇ ਹੋ, ਕਿੱਥੇ, ਕਿਹੜੀ ਯੂਨੀਵਰਸਿਟੀ?
ਪ੍ਰੋਵੀਡੈਂਸ ਜੀ।
ਕਿਆ ਬਾਤ ਹੈ। ਸੋ ਬਾਈ, ਸਟੂਡੈਂਟ ਆਪਣਾ ਬਹੁਤ ਹਨਾ ਪਿੱਛੇ ਜੀ ਵੀ ਆਇਆ, ਔਰ ਹੁਣ ਵੀ ਜਦੋਂ ਕਿਤੇ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਗੱਲ ਹੁੰਦੀ ਹੈ, ਕਿਤੇ ਕੋਈ ਆਫਤ ਆਉਂਦੀ ਹੈ, ਸਭ ਤੋਂ ਪਹਿਲਾਂ ਜਿਹੜਾ ਸਾਡਾ ਜਿੱਥੇ ਬਿਜ਼ਨਸ ਭਾਈਚਾਰਾ ਤਾਂ ਖੜਦਾ ਹੀ ਖੜਦਾ, ਜਿਵੇਂ ਇਹਨਾਂ ਨੂੰ 21 ਲੱਖ ਦੇਣਾ, ਸਟੂਡੈਂਟ ਜਿਹੜੇ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਜਿੰਨਾ ਹੋ ਸਕਦਾ ਤਿਲ ਫੁੱਲ ਦਿੰਦੇ ਆ ਹਨਾ। ਸੋ ਕੀ ਅਰਦਾਸਾਂ ਨੇ ਅੱਜ ਪੰਜਾਬ ਦੇ ਲਈ?
ਇਹੀ ਹੈ ਜੀ, ਸਭ ਕੁਝ ਠੀਕ ਹੋਈ ਛੇਤੀ ਤੋਂ ਛੇਤੀ, ਪਾਣੀ ਛੇਤੀ ਲੱਥ ਜੇ ਜੀ, ਹੋਰ ਤਾਂ ਕੀ ਆ, ਪੈਲੀਆਂ ਸਾਰੀਆਂ ਬਰਬਾਦ ਹੋ ਗਈਆਂ ਜੀ। ਸਾਡੀ ਆਪਦੀ ਵਿੱਚੇ ਗਈ ਜੀ ਪੈਲੀ, ਹੁਣ ਆਹੀ।
ਕਿਹੜਾ ਇਲਾਕਾ ਤੁਹਾਡਾ?
ਸਾਡਾ ਮਾਨਸਾ ਜੀ।
ਮਾਨਸੇ, ਉੱਥੇ ਵੀ ਆਇਆ ਪਾਣੀ?
ਹਾਂਜੀ, ਘੱਗਰ ਦਾ ਜੀ।
ਘੱਗਰ ਦਾ ਪਾਣੀ ਆਇਆ। ਸੋ ਜਿਹੜਾ ਇਹ ਕਹਿ ਦਿੱਤਾ ਜਾਂਦਾ ਵੀ ਕਹਿੰਦੇ ਵੀ ਇਹ ਤਾਂ ਬਾਹਰ ਤੁਰ ਗਏ, ਹੁਣ ਇਹਨਾਂ ਨੂੰ ਪੰਜਾਬ ਦਾ ਕੋਈ ਫਿਕਰ ਨਹੀਂ, ਕੋਈ ਚੱਕਰ ਨਹੀਂ ਹਨਾ, ਸੋ ਇਹ ਤਾਂ ਫਿਰ ਗੱਲ ਸਰਾਸਰ ਗਲਤ ਹੋਈ ਨਾ।
ਇਹ ਤਾਂ ਗਲਤ ਹੈ ਜੀ। ਹੁਣ ਆਹ ਮੁੰਡਾ ਹੈਲਪ ਕਰ ਰਿਹਾ ਜੀ ਆਪਦੇ ਪਿੱਛੇ, ਅੱਜ ਤਾਂ ਹਾਲੇ ਸਟੂਡੈਂਟ ਹੈ ਜੀ ਇਹ, ਹਲੋ PR ਹੋਣ ਵਾਲਾ ਜੀ, ਇਹ ਵਧੀਆ ਆਪਦੀ ਹੈਲਪ ਕਰ ਰਿਹਾ ਪਿੰਡ ਵਾਲਿਆਂ ਦੀ ਪੂਰੀ।
ਬਾਈ, ਤੁਹਾਡਾ ਇਲਾਕਾ ਕਿਹੜਾ?
ਮੇਰਾ ਵੀ ਮਾਨਸਾ ਜੀ।
ਮਾਨਸਾ, ਤੁਹਾਡੇ ਵੀ ਸੇਮ ਹੀ ਹੈ?
ਸਾਡੇ ਵੀ ਘੱਗਰ ਲੰਘਦੀ ਹੈ ਵਿੱਚ ਦੀ, ਉਹਦੇ ਬੰਨ 'ਚ ਟੁੱਟਿਆ ਇੱਕ ਦੋ ਥਾਵਾਂ ਤੇ, ਪਰ ਲੱਗੇ ਪਏ ਆਪਣੇ ਮੁੰਡੇ ਲਗਾਤਾਰ 24 ਘੰਟੇ।
ਇੱਥੋਂ ਜਿੰਨਾ ਹੋ ਸਕਦਾ ਕਰੀ ਜਾਂਦੇ ਆ।
ਹਾਂਜੀ, ਅਸੀਂ ਸਾਰੇ ਜਣੇ ਰਲ ਕੇ ਅਸੀਂ ਯੋਗਦਾਨ ਪਾ ਰਹੇ ਹਾਂਗੇ।
ਸੋ ਕੀ ਹਾਲ ਚਾਲ ਬਾਈ, ਚੜ੍ਹਦੀ ਕਲਾ, ਠੀਕ ਹੋ?
ਹਾਂਜੀ, ਵਧੀਆ।
ਸੋ ਬਾਈ, ਤੁਹਾਡਾ ਕਿਹੜਾ ਇਲਾਕਾ?
ਮੇਰਾ ਮਾਲਵਾ ਜੀ।
ਮਾਲਵਾ ਤੋਂ। ਉਧਰ ਕਿਵੇਂ ਆ ਤੁਹਾਡੇ ਵੱਲ ਪਾਣੀਆਂ ਦਾ?
ਉਧਰ ਠੀਕ ਹੈ ਫਿਲਹਾਲ।
ਬਚਾਅ ਹੈ?
ਹਾਂਜੀ।
ਕਿਉਂਕਿ ਚਾਹੇ ਮਾਝਾ, ਚਾਹੇ ਮਾਲਵਾ, ਚਾਹੇ ਦੁਆਬਾ, ਮਾਰ ਤਾਂ ਪੰਜਾਬ ਨੂੰ ਪੈ ਰਹੀ ਹੈ ਨਾ।
ਹਾਂਜੀ।
ਸੋ ਤੁਹਾਡੇ ਵੱਲੋਂ ਵੀ ਜੇ ਕੋਈ ਜਿੰਨੀ ਕੁ ਹੁੰਦੀ ਹੈ ਹੈਲਪ ਕਰ ਰਹੇ ਹੋ ਤੁਸੀਂ ਪਿੱਛੇ ਆਪਣੇ?
ਹਾਂਜੀ, ਅਸੀਂ ਕਰਦੇ ਹਾਂ।
ਸੋ ਅੱਜ ਕੀ ਕਹਿਣਾ, ਜਿਹੜਾ ਇਹ ਸਾਡਾ ਜਿੱਥੇ ਇੱਕ ਪਾਸੇ ਸਾਡਾ ਕਲਚਰ ਪ੍ਰਮੋਟ ਹੋ ਰਿਹਾ, ਖੇਡ ਪ੍ਰਮੋਟ ਹੋ ਰਹੀ ਯਾਰ, ਤੁਸੀਂ ਨੌਜਵਾਨ ਹੋ, ਨੌਜਵਾਨ ਇਸ ਚੀਜ਼ ਬਾਰੇ ਕੀ ਸੋਚਦਾ? ਕਿਉਂਕਿ ਜਿੱਥੇ ਅੱਜ ਇੱਕ ਡਰੱਗ ਪੰਜਾਬ ਦੇ ਵਿੱਚ ਆ, ਖਾਸ ਤੌਰ ਤੇ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਜਿੱਥੇ ਵੀ ਅੱਜ ਆਪਾਂ ਦੇਖਦੇ ਹਾਂ ਡਰੱਗ ਇੱਕ ਬੜਾ ਵੱਡਾ ਮਸਲਾ ਬਣ ਗਿਆ ਆ, ਉਹਦੇ ਲਈ ਕੀ ਤੁਹਾਡੀ ਸੋਚ ਆ?
ਹਾਂਜੀ, ਜਿਵੇਂ ਜਿੰਨੀ ਅਸੀਂ ਕਰ ਸਕਦੇ ਹਾਂ ਅਸੀਂ ਉਨੀ ਕਰਦੇ ਹਾਂ, ਜਿਵੇਂ ਸਾਡੇ ਵੱਲੋਂ ਪੂਰੀ ਸਪੋਰਟ ਆ, ਪਰ ਆਹ ਜਿਹੜੇ ਡਰੱਗ ਆ, ਹੁਣ ਅਸੀਂ ਪੋਜ਼ਿਟਿਵ ਸਪੋਰਟਸ ਪ੍ਰਮੋਟ ਕਰਨਾ ਚਾਹੁੰਦੇ ਹਾਂ ਜਿੰਨਾ ਕਰ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
Thank you so much by, thank you. ਸੋ ਇਸ ਵੇਲੇ ਯੂਨਾਈਟਿਡ ਬ੍ਰਦਰਸ ਕਬੱਡੀ ਕਲੱਬ, ਉਹਨਾਂ ਦੇ ਟੂਰਨਾਮੈਂਟ ਦੇ ਵਿੱਚ ਆਪਾਂ ਮੌਜੂਦ ਹਾਂ, ਔਰ ਜਿੱਥੇ ਇੱਕ ਪਾਸੇ ਜਿਹੜੇ ਮੁਕਾਬਲੇ ਆ ਉਹ ਚੱਲ ਰਹੇ ਆ, ਔਰ ਸਾਡਾ ਬਾਈ ਖੁਸ਼ੀ ਦੁੱਗਾ ਸਾਡੇ ਨਾਲ ਇਸ ਵੇਲੇ ਆ। ਬਾਈ, ਜੀ ਆਇਆਂ ਨੂੰ ਵਿਨੀਪੈਗ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਭਰਾ ਦਾ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਵਿਨੀਪੈਗ ਆਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਬਹੁਤ ਵੱਡਾ ਕਬੱਡੀ ਕੱਪ ਹੋ ਰਿਹਾ ਯੂਨਾਈਟਿਡ ਬ੍ਰਦਰ ਦਾ, ਤੇ BC United federation ਦੀਆਂ ਟੀਮਾਂ ਖੇਡ ਰਹੀਆਂ ਨੇ ਤੇ ਬਹੁਤ ਵਧੀਆ ਮੈਚ ਹੋ ਰਹੇ ਨੇ ਤੇ ਵਧੀਆ ਪਲੇਅਰ ਪਹੁੰਚੇ ਹੋਏ ਆ।
ਜੀ।
ਤੇ ਮੈਂ ਤਾਂ ਹੋਰ ਵੀ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਵੀ ਹੁੰਮ ਹੁਮਾ ਕੇ ਪਹੁੰਚੋ, ਬਣਾਓ ਮੇਲੇ ਦੀਆਂ ਰੌਣਕਾਂ ਵਧਾਓ।
ਸੋ ਬਾਈ, ਲੰਬੇ ਸਮੇਂ ਤੋਂ ਤੁਸੀਂ ਕਬੱਡੀ ਦੇ ਨਾਲ ਜੁੜੇ ਹੋਏ ਹੋ ਔਰ ਲੋਕ ਤੁਹਾਨੂੰ ਖਾਸ ਤੌਰ ਤੇ ਜਿਹੜੀ ਯੰਗ ਜਨਰੇਸ਼ਨ ਆ ਉਹ follow ਬਹੁਤ ਕਰਦੀ ਹੈ ਵੀ ਅਸੀਂ ਬਾਈ ਖੁਸ਼ੀ ਵਰਗੇ ਬਣਨਾ, ਉਹਨਾਂ ਦਾ ਇਹ ਕਹਿਣਾ ਹੈਗਾ। ਸੋ ਆਉਣ ਵਾਲਾ ਜਿਹੜਾ ਸਮਾਂ, ਉਹਦੇ ਵਿੱਚ ਜਿਨ੍ਹਾਂ ਨੇ ਕਬੱਡੀ ਜਿਹੜੇ ਪ੍ਰੇਮੀ ਆ, ਜਿਹਨੇ ਅਗਾਂਹ ਕਬੱਡੀ ਵਿੱਚ ਜਾਣਾ ਆ ਜਾਂ ਕਹਿ ਦਈਏ ਪ੍ਰੋਫੈਸ਼ਨ ਬਣਾਉਣਾ ਉਸ ਚੀਜ਼ ਨੂੰ, ਉਹਨਾਂ ਲਈ ਤੁਹਾਡਾ ਕੀ ਸੁਨੇਹਾ?
ਮੇਰਾ ਇਹੀ ਸੁਨੇਹਾ ਬਾਈ ਵੀ ਸ਼ਾਰਟ ਟਰਮ ਜਾਂ ਸ਼ਾਰਟ ਆਪਾਂ ਰਸਤਾ ਨਾ ਅਪਣਾਈਏ, ਆਪਾਂ ਚੰਗੀ ਮਿਹਨਤ ਕਰੀਏ, ਚੰਗੀ ਖੁਰਾਕ ਖਾਈਏ, ਚੰਗੇ ਕੋਚਾਂ ਦੇ ਅੰਡਰ ਰਹੀਏ ਤੇ ਇਹੀ ਆ ਵੀ ਜੇ ਲੌਂਗ ਟਾਈਮ ਲਈ ਤੁਸੀਂ ਕਬੱਡੀ ਖੇਡਣੀ ਚਾਹੁੰਦੇ ਹੋ ਜਾਂ ਵਧੀਆ ਕਬੱਡੀ ਖੇਡਣੀ ਚਾਹੁੰਦੇ ਹੋ, ਉੱਦਾਂ ਤੁਹਾਨੂੰ ਪਤਾ ਹੀ ਆ ਵੀ ਇਹ ਇਕੱਲੀ ਕਬੱਡੀ ਦੇ ਵਿੱਚ ਨਹੀਂ, ਹੋਰ ਗੇਮਾਂ ਦੇ ਵਿੱਚ ਵੀ ਆ ਬਹੁਤ ਪਲੇਅਰ ਆਉਂਦੇ ਆ ਜਿਹੜੇ ਸਾਲ 2 ਸਾਲ ਖੇਡਦੇ ਆ ਤੇ ਕਈ ਕਈ ਜਿਹੜੇ ਲੰਮਾ ਸਮਾਂ ਖੇਡਦੇ ਆ ਉਹ ਫਿਰ ਲੈਜੈਂਡ ਬਣ ਜਾਂਦੇ ਆ ਨਾ। ਤੇ ਇਹਦੇ ਲਈ ਤਾਂ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਵਧੀਆ ਮਿਹਨਤ ਕਰੋ, ਵਧੀਆ ਖੁਰਾਕ ਖਾਓ ਤੇ ਵਧੀਆ ਕੋਚ ਦੇ ਅੰਡਰ ਰਹੋ ਤੇ ਵਧੀਆ ਆਪਣੀ ਉਹ ਕਰੋ।
ਜੀ। ਸੋ ਬਾਈ ਇੱਕ ਵੱਡਾ ਉਪਰਾਲਾ ਖਾਸ ਤੌਰ ਤੇ ਸਾਡਾ ਪੰਜਾਬ ਹੈ, ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹ ਆਏ ਹੈ, ਬੜਾ ਮੁਸ਼ਕਲ ਦਾ ਸਮਾਂ ਜੇ ਕਹਿ ਦਈਏ, ਭਾਰੀ ਸਮਾਂ ਸਾਡਾ ਬਣਿਆ ਔਰ 21 ਲੱਖ ਰੁਪਈਆ ਇਸ ਕਲੱਬ ਦੇ ਵੱਲੋਂ ਡੋਨੇਟ ਕੀਤਾ ਜਾਣਾ, ਉਸ ਉੱਤੇ ਤੁਹਾਡਾ ਕੀ ਕਹਿਣਾ?
ਨਹੀਂ, ਬਹੁਤ ਵਧੀਆ ਜੀ, ਕਿਉਂਕਿ ਪੰਜਾਬ ਤੇ ਪਹਿਲੀ ਵਾਰ ਨਹੀਂ ਇਦਾਂ ਦਾ ਕਹਿਰ, ਉਹ ਪਹਿਲਾਂ ਬਹੁਤ ਵਾਰ ਕਹਿਰ ਆਇਆ, ਪਰ ਸਾਰੇ ਹਮੇਸ਼ਾ ਪੰਜਾਬੀ ਨਾਲ ਖੜਿਆ ਤੇ ਇਸ ਵਾਰ ਵੀ ਸਾਰੇ ਤੁਹਾਨੂੰ ਪਤਾ ਹੀ ਆ ਵੀ ਸਿੰਗਰ ਆਪਣੇ ਸਾਰੇ ਉੱਥੇ ਪਹੁੰਚੇ ਹੋਏ ਆ ਨਾ, ਤੇ ਪਲੇਅਰ ਵੀ ਜਿੰਨੇ ਹੈਗੇ ਆ ਬਾਕੀ ਬਾਹਰ ਖੇਡ ਰਿਹਾ, ਸੀਜ਼ਨ ਚੱਲ ਰਿਹਾ, ਤੇ ਜਿੰਨੇ ਕੁ ਪਹੁੰਚੀ ਜਾਂਦੇ ਆ ਉਹ ਪਹੁੰਚ ਰਹੇ ਆ ਉੱਥੇ। ਤੇ ਇਦਾਂ ਹੀ ਜਿੱਦਾਂ ਸਿੰਗਰਾਂ ਨੇ ਤੇ ਇਦਾਂ ਕਬੱਡੀ ਨੇ ਬਹੁਤ ਸਾਥ ਦਿੱਤਾ। ਤੇ ਮੈਂ ਹੋਰ ਵੀ ਕਹਿੰਦਾ ਵੀ ਇਹ ਥੋੜੇ ਬਹੁਤੇ ਨਾਲ ਨਹੀਂ ਜੀ, ਇਹ ਜਿੱਦਾਂ ਕਿ ਆ 5-4 ਦਿਨਾਂ ਦਾ ਕੰਮ ਨਹੀਂ ਹੈਗਾ, ਇਹ ਇਦਾਂ ਨਹੀਂ ਪਤਾ ਵੀ ਇਹ ਚੀਜ਼ ਨੂੰ ਸਾਲ, 2 ਸਾਲ, 1.5 ਸਾਲ ਕਿੰਨਾ ਚਿਰ ਵੀ ਲੱਗ ਸਕਦਾ। ਵੀ ਇਹ ਵੀ ਜਿੱਦਾਂ ਕਿਸਾਨੀ ਅੰਦੋਲਨ ਲੰਬਾ ਬਣਿਆ ਸੀ, ਇਹ ਵੀ ਲੰਬਾ ਸੰਘਰਸ਼ ਆ ਤੇ ਸਾਰੇ ਪੰਜਾਬੀ ਇਕੱਠੇ ਹੋ ਕੇ ਜਦੋਂ ਖੜਨਗੇ ਤਾਂ ਹੱਲ ਕਰਨਗੇ।
ਬਿਲਕੁਲ ਜੀ, ਬਿਲਕੁਲ। Thank you ਭਾਜੀ, thank you so much.
Thank you ਜੀ, ਸਤਿ ਸ਼੍ਰੀ ਅਕਾਲ।
ਆਪਾਂ ਇੱਥੇ ਤੀਆਂ ਦੇ ਮੇਲੇ ਤੇ ਆਏ ਆ। ਬੀਬੀ ਜੀ, ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਕਿਵੇਂ ਲੱਗ ਰਿਹਾ ਇੱਥੇ ਛੋਟਾ ਪੰਜਾਬ ਜਿਹੜਾ ਪੰਜਾਬੀਆਂ ਨੇ ਆ ਕੇ ਵਸਾਇਆ ਉਹਦੇ ਤੇ?
ਸਾਨੂੰ ਬਹੁਤ ਵਧੀਆ ਲੱਗਦਾ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਇਕੱਠੇ ਹੁੰਦੇ ਆ। ਇੱਥੇ ਦੇਖ ਕੇ ਪਤਾ ਲੱਗਦਾ ਕਿ ਪੰਜਾਬੀ ਇੱਥੇ ਬਹੁਤ ਆਏ ਹੋਏ ਆ, ਹਨਾ, ਤੇ ਵੇਖ ਕੇ ਮਨੋਰੰਜਨ ਹੁੰਦਾ ਸਾਰਿਆਂ ਲਈ। ਸਾਰੀਆਂ ਬੀਬੀਆਂ ਭੈਣਾਂ ਨੂੰ ਇੱਥੇ ਦਿੱਤਾ ਜਾਂਦਾ ਮਨੋਰੰਜਨ ਵਾਸਤੇ, ਫ੍ਰੀ ਲੰਗਰ ਵੀ ਲੱਗਦੇ ਆ ਤੇ ਖੁਸ਼ੀ ਮਿਲਦੀ ਹੈ ਇੱਥੇ ਸਾਰਿਆਂ ਨੂੰ।
ਤੇ ਜਿਹੜੇ india ਦੇ ਵਿੱਚ ਹੜ੍ਹ ਆਏ ਹੋਏ ਆ, ਆਪਾਂ ਇੱਥੇ ਜਿਹੜਾ ਮੇਲੇ ਕਰਵਾ ਕੇ india 'ਚ ਤੋਂ ਡੋਨੇਸ਼ਨ ਭੇਜ ਰਹੇ ਆ, ਸਾਰੇ ਹੈਲਪ ਕਰ ਰਹੇ ਆ, ਉਹ ਤੇ ਤੁਹਾਡਾ ਕੀ ਕਹਿਣਾ?
ਅਸੀਂ ਵੀ ਚਾਹੁੰਦੇ ਹਾਂ ਇਹੀ ਵੀ ਇੱਥੇ ਡੋਨੇਸ਼ਨ ਇਕੱਠੀ ਕਰਕੇ ਹੜ੍ਹ ਪੀੜਤਾਂ ਲਈ ਭੇਜੀ ਜਾਵੇ ਤਾਂ ਕਿ ਉੱਥੋਂ ਦੇ ਲੋਕ ਬਹੁਤ ਦੁਖੀ ਹੋਏ ਪਏ ਹਨ। ਬਹੁਤ ਪਰਿਵਾਰਾਂ ਦੇ ਜਾਨਾਂ ਵੀ ਚਲੀਆਂ ਗਈਆਂ, ਬੱਚਿਆਂ ਦੀਆਂ, ਪਸ਼ੂ, ਜੀਵ ਜੰਤੂ, ਬਹੁਤ ਕੁਝ ਬਰਬਾਦ ਹੋ ਗਿਆ, ਘਰਾਂ ਦੀ ਬਰਬਾਦੀ ਹੋ ਗਈ। ਇਸ ਕਰਕੇ ਚਾਹੀਦਾ ਕਿ ਆਪਾਂ ਕੁਛ ਨਾ ਕੁਛ ਉਹਨਾਂ ਵਾਸਤੇ ਕਰੀਏ ਤਾਂ ਕਿ ਉਹਨਾਂ ਨੂੰ ਥੋੜ੍ਹੀ ਸੁੱਖ ਸਹੂਲਤਾਂ ਮਿਲ ਸਕਣ।
ਬੀਬੀ ਜੀ, ਤੁਸੀਂ ਦੱਸੋਗੇ ਇੱਥੋਂ ਦੇ ਮੇਲੇ ਤੇ india ਦੇ ਮੇਲਿਆਂ ਦੇ ਵਿੱਚ ਤੁਹਾਨੂੰ ਕੀ ਫਰਕ ਦੇਖਣ ਨੂੰ ਮਿਲਦਾ?
ਹਾਂ, ਇੱਥੇ ਵੀ ਮਤਲਬ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਚਲੋ ਆਪਣਾ ਕਲਚਰ ਐਕਸਪਲੋਰ ਹੋ ਰਿਹਾ ਇੱਥੇ ਵੀ, ਬਹੁਤ ਚੰਗੀ ਗੱਲ ਹੈਗੀ ਆ। ਤੇ ਜਿਹੜੇ india ਦੇ ਮੇਲੇ ਉਹਨਾਂ ਦੀ ਆਪਣੀ ਇੰਪੋਰਟੈਂਸ ਹੈਗੀ ਆ। ਇੱਥੋਂ ਦੇ ਲੋਕ ਜਾਣੀ ਕਿ ਹੁਣ ਆਪਣੇ ਕੰਮ ਦੇ ਅਕੋਰਡਿੰਗ, ਆਪਣੇ ਟਾਈਮ ਦੇ ਅਕੋਰਡਿੰਗ ਇੱਥੇ ਇਹ ਕਰਵਾ ਰਹੇ ਨੇ, ਉਹ ਵੀ ਬਹੁਤ ਆ। ਤੇ ਸਾਰਿਆਂ ਨਾਲੋਂ ਵੱਡੀ ਹੁਣ ਤਰਾਸਦੀ ਥੋੜੀ ਜਿਹੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਆ, ਜਿਹੜੇ ਮਤਲਬ ਆਪਣਾ ਉਹ ਵੀ ਆਪਣਾ ਹੀ ਭੈਣ ਭਾਈ ਨੇ ਜਿਹੜੇ ਇੰਨੇ ਮਤਲਬ ਤਕਲੀਫ ਦੇ ਵਿੱਚੋਂ ਲੰਘ ਰਹੇ ਨੇ, ਤੇ ਅਸੀਂ ਉਹਨਾਂ ਬਾਰੇ ਵੀ ਬਹੁਤ ਜ਼ਿਆਦਾ ਵਰੀਡ ਹੈਗੇ ਆ। ਸਾਨੂੰ ਉਹਨਾਂ ਦੀ ਵੀ ਬਹੁਤ ਚਿੰਤਾ ਹੈ ਕਿ ਆਪਣੇ ਭੈਣ ਭਰਾ ਨੇ ਉੱਥੇ ਬੈਠੇ। ਤੇ ਚਲੋ waheguru ਕਰੇ, ਪਰਮਾਤਮਾ, ਇਹ ਜੇ ਕਹਿੰਦੇ ਹੁੰਦੇ ਨੇ ਸੁੱਖ ਨਹੀਂ ਰਿਹਾ ਤਾਂ ਦੁੱਖ ਵੀ ਨਹੀਂ ਰਹੂਗਾ, ਤੇ ਇਹ ਵੀ ਘੜੀ ਟਲ ਜਾਵੇ, ਪਰਮਾਤਮਾ ਸਭ ਤੇ ਮਿਹਰ ਕਰੇ।
ਹਾਂਜੀ ਆਂਟੀ ਜੀ, ਤੁਸੀਂ ਅੱਜ ਇੱਥੇ ਆਏ ਹੋ ਮੇਲੇ ਦੇ ਵਿੱਚ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈ? ਇੱਕ ਪਾਸੇ ਕਬੱਡੀ ਕੱਪ ਚੱਲ ਰਿਹਾ ਹੈ, ਇੱਕ ਪਾਸੇ ਤੀਆਂ ਦਾ ਮੇਲਾ ਚੱਲ ਰਿਹਾ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਬੇਟੇ, ਇੱਥੇ ਆ ਕੇ ਸਾਨੂੰ ਆਪਣੇ ਸੱਭਿਆਚਾਰ ਸਾਨੂੰ ਪਤਾ ਲੱਗ ਰਿਹਾ। ਸਾਡੇ ਬੱਚੇ ਇੱਦਾਂ ਖੇਲ ਰਹੇ ਨੇ, ਪੰਜਾਬ 'ਚ ਇੱਦਾਂ ਹੋ ਰਿਹਾ ਸੀਗਾ ਨਾ, ਇੱਥੇ ਆ ਕੇ ਉਹਦੇ ਪੰਜਾਬੀ ਨੇ ਪੰਜਾਬੀ ਨਹੀਂ ਭੁੱਲੀ। ਸਾਡੇ ਬੱਚੇ ਇਹ ਕੰਮ ਤੇ ਪੈਣਗੇ, ਨਸ਼ੇ ਪੱਤੇ ਤੋਂ ਬਚੇ ਰਹਿਣਗੇ, ਹੈ ਨਾ। ਅਸੀਂ ਕਹਿੰਦੇ ਇਹ ਕੰਮ ਕਰਨ, ਆਪਦਾ ਆਏ ਸਾਲ ਕਬੱਡੀ ਟੂਰਨਾਮੈਂਟ ਕਰਵਾਇਆ ਕਰਨ, ਇਹਦੇ ਨਾਲ ਬੱਚਿਆਂ ਦੀ ਆਪਦੀ ਸ਼ੋਭਾ ਹੁੰਦੀ ਹੈ ਸਾਡੇ ਬੱਚਿਆਂ ਦੀ। ਬਹੁਤ ਵਧੀਆ ਲੱਗ ਰਿਹਾ ਇੱਥੇ ਮੈਨੂੰ ਆ ਕੇ।
ਤੁਹਾਨੂੰ ਪੰਜਾਬ ਦੇ ਮੇਲੇ ਤੇ ਇੱਥੋਂ ਦੇ ਮੇਲਿਆਂ 'ਚ ਕੀ ਫਰਕ ਦਿਸਦਾ?
ਇੱਥੇ ਦੇ ਮੇਲੇ ਸਾਨੂੰ ਇਕਜੁੱਟ ਕਰਾ ਰਹੇ ਨੇ ਸਾਰਿਆਂ ਨੂੰ। ਹਾਂ, ਪੰਜਾਬ 'ਚ ਤਾਂ ਮੇਲੇ ਸਾਡੇ ਵੱਡੇ ਵਡੇਰੇ ਕਰਾ ਰਹੇ ਸੀ, ਇੱਥੇ ਬੱਚੇ ਕਰਾ ਰਹੇ ਨੇ ਆਪਦਾ। ਹਾਂ, ਇਹ ਸੱਭਿਆਚਾਰ ਤੋਂ ਸਾਨੂੰ ਪਤਾ ਲੱਗਦਾ ਵੀ ਅਸੀਂ ਇੱਕ ਪੰਜਾਬੀ ਆਂਗੇ। ਹਾਂ, ਅਸੀਂ ਪੰਜਾਬੀ ਬੋਲੀ ਨਾਲ ਜੁੜੇ ਹੋਏ ਆਂਗੇ। ਅਸੀਂ ਇੱਧਰ ਤੀਆਂ ਦਾ ਪ੍ਰੋਗਰਾਮ ਹੋ ਰਿਹਾ, ਇੱਧਰ ਬੱਚਿਆਂ ਦਾ ਹੋ ਰਿਹਾ। ਬੱਚੇ ਕਿੰਨੀ ਮਿਹਨਤ ਕਰ ਰਹੇ ਨੇ ਇਹ ਕੰਮ ਵਾਸਤੇ ਕਰਨ ਵਾਸਤੇ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਬੇਟੇ।
ਤੇ ਜਿਹੜੇ ਪੰਜਾਬ 'ਚ ਹੜ੍ਹ ਆਏ ਹੋਏ ਨੇ, ਇੱਥੇ ਸਾਰੇ ਬੰਦੇ ਜਿਹੜੇ ਇਕੱਠੇ ਹੋਏ, ਸਭ ਨੇ ਡੋਨੇਟ ਕਰਨਾ ਹੈ, ਸਾਰੇ ਹੈਲਪ ਕਰਨੀ ਹੈ ਹੜ੍ਹਾਂ ਦੇ ਵਿੱਚ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਉਹ ਕਰੋ, ਜ਼ਰੂਰ ਕਰੋ, ਜਿੰਨੀ ਹੈਲਪ ਹੁੰਦੀ ਹੈ ਜ਼ਰੂਰ ਕਰੀਏ। ਆਪਾਂ ਮਦਦ ਦੇਵਾਂਗੇ ਤਾਂ ਆਪਣਾ ਪੰਜਾਬ ਆਪਣੇ ਨਾਲ ਖੜਦਾ ਹਰੇਕ ਜਗ੍ਹਾ ਤੇ। ਆਪਾਂ ਅੱਜ ਪੰਜਾਬ ਦੇ ਨੇ, ਆਪਾਂ ਪੰਜਾਬ ਦੀ ਜੰਮ ਪਾਲਾਂਗੇ, ਆਪਾਂ ਪੰਜਾਬ ਨਾਲ ਆਪਣਾ ਖੜਨ ਦਾ ਕੱਚ ਬਣਦਾ, ਕੰਮ ਫਰਜ਼ ਬਣਦਾ ਆਪਣਾ। ਥੋੜੀ ਤੋਂ ਥੋੜੀ ਜਿੰਨੀ ਕੁ ਆਪਣੀ ਬਣਦੀ ਹੈ ਸਹਾਇਤਾ ਜ਼ਰੂਰ ਕਰੀਏ ਆਪਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਇੱਥੇ ਕਾਹਦੇ ਵੈਂਡਰ ਹੋ?
ਸਤਿ ਸ਼੍ਰੀ ਅਕਾਲ ਜੀ, ਆਪਾਂ ਜੂਲਰੀ ਦਾ ਕਰ ਰਹੇ ਹਾਂਗੇ, ਜਿਹਦੇ ਵਿੱਚ ਆਪਾਂ ਜਿਵੇਂ ਆਕਸੀਡਾਈਜ਼ ਜੂਲਰੀ ਜਾਂ india ਦੇ ਵਿੱਚ ਜਿਹੜੀ ਚੀਜ਼ਾਂ ਜ਼ਿਆਦਾ ਚੱਲ ਰਹੀਆਂ, ਹਲੇ ਇੱਥੇ ਨਹੀਂ ਆਈਆਂ, ਉਹ ਚੀਜ਼ਾਂ, ਪਲੱਸ ਆਪਾਂ ਕੁੜਤੇ ਵਗੈਰਾ ਵੀ ਲਿਆਂਦੇ ਆ ਇਸ ਵਾਰ, ਹੇਅਰ ਐਸੈਸਰੀਜ਼ ਐਂਡ ਆਲ, ਉਹ ਚੀਜ਼ਾਂ ਲਿਆਂਦੀਆਂ ਆਪਾਂ।
ਜਿਵੇਂ ਆਪਾਂ ਇੱਥੇ ਪੰਜਾਬ ਤੋਂ ਦੂਰ ਇੱਕ ਮਿੰਨੀ ਪੰਜਾਬ ਵਸਾਇਆ ਹੈ, ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਤੁਹਾਨੂੰ ਕਿੱਦਾਂ ਦਾ ਮਾਹੌਲ ਲੱਗਦਾ?
ਦੇਖੋ, ਪੰਜਾਬ ਵਾਲੀ ਗੱਲ ਤਾਂ ਦੇਖੋ ਪੰਜਾਬ ਦੇ ਵਿੱਚ ਹੀ ਹੈ, ਬਟ ਹਾਂ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਇੱਥੇ ਉਹ ਚੀਜ਼ਾਂ ਲਿਆ ਸਕੀਏ, ਆਪਣੇ ਕਲਚਰ ਨੂੰ ਲਿਆ ਸਕੀਏ, ਆਪਣੇ ਜੋ ਉੱਥੇ ਜੂਲਰੀ, ਆਪਣੇ ਸੂਟਸ ਚੱਲਦੇ ਆ, ਜਿਹੜਾ ਪਹਿਰਾਵਾ ਆਪਾਂ ਉੱਥੇ ਪਾਉਂਦੇ ਹਾਂ, ਉਹ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਆਪਣੇ ਟ੍ਰੈਡੀਸ਼ਨਸ ਨੂੰ ਇੱਥੇ ਕੰਟੀਨਿਊ ਕਰ ਸਕੀਏ, ਤਾਂ ਕਿ ਹੁਣ ਵਾਲੀ ਜਨਰੇਸ਼ਨ ਜਾਂ ਆਉਣ ਵਾਲੀ ਜਨਰੇਸ਼ਨ ਉਹ ਚੀਜ਼ਾਂ ਨੂੰ ਭੁੱਲੇ ਨਾ।
ਤੇ ਤੁਸੀਂ ਆਪਣੇ ਵੈਂਡਰਸ਼ਿਪ ਤੋਂ ਅੱਜ ਦੀ ਜਨਰੇਸ਼ਨ ਨੂੰ ਤੇ ਇੱਥੇ ਸਾਰੇ ਆਏ ਹੋਏ ਲੋਕਾਂ ਨੂੰ ਜੇ ਤੁਸੀਂ ਕੋਈ ਸੰਦੇਸ਼ ਦੇਣਾ ਹੋਵੇ, ਕੀ ਸੰਦੇਸ਼ ਦਿਓਗੇ?
ਬਸ ਇਹੀ ਹੈ ਕਿ ਪੰਜਾਬੀ ਨੂੰ ਨਹੀਂ ਭੁੱਲਣਾ ਚਾਹੀਦਾ, ਕਾਜ਼ ਇੱਥੇ ਆ ਕੇ ਆਪਾਂ ਪੰਜਾਬੀ ਸਭ ਤੋਂ ਪਹਿਲਾਂ ਭੁੱਲਦੇ ਹਾਂ। ਆਪਾਂ ਨੂੰ ਐ ਲੱਗਦਾ ਕਿ ਇੰਗਲਿਸ਼ ਬੋਲ ਕੇ ਕੂਲ ਬਣ ਜਾਂਦੇ ਆ। ਨੋ ਡਾਊਟ ਇੰਗਲਿਸ਼ ਬਹੁਤ ਮਤਲਬ ਆਪਾਂ ਨੂੰ ਜ਼ਰੂਰਤ ਹੈ ਬੋਲਣ ਦੀ, ਪਰ ਪੰਜਾਬੀ ਤਾਂ ਆਪਣੀ, ਜੇ ਪੰਜਾਬੀ ਭੁੱਲ ਗਏ ਫਿਰ ਆਪਾਂ ਕਲਚਰ ਹੀ ਭੁੱਲ ਜਾਂਗੇ ਆਪਣਾ ਬਿਲਕੁਲ।
ਧੰਨਵਾਦ ਜੀ। ਹਾਂਜੀ ਬੀਬੀ ਜੀ, ਤੁਸੀਂ ਕਦੋਂ ਦੇ ਆਏ ਹੋਏ ਹੋ ਜੀ ਇੱਧਰ ਬਾਹਰ?
ਸਾਨੂੰ 1.5 ਸਾਲ ਹੋ ਗਏ ਜੀ।
ਓਕੇ, ਤੇ ਇੱਥੋਂ ਦੀਆਂ ਤੀਆਂ ਤੇ india ਦੀਆਂ ਤੀਆਂ 'ਚ ਤੁਹਾਨੂੰ ਕੀ ਫਰਕ ਲੱਗਦਾ?
ਬਹੁਤ ਫਰਕ ਆ ਜੀ, ਇੱਥੇ ਬਹੁਤ ਵਧੀਆ ਇੰਜੋਏ ਆ।
ਓਕੇ, ਤੇ ਉਹ ਇਹ ਤੀਆਂ ਦਾ ਕੀ ਮਹੱਤਵ ਆ, ਤੁਹਾਨੂੰ ਕੀ ਲੱਗਦਾ ਵੀ ਲਾਈਕ ਆਪਾਂ ਜਿਹੜੀਆਂ ਤੀਆਂ ਮਨਾਉਂਦੇ ਆ, ਉਹਦੀ ਸਾਡੀ ਜ਼ਿੰਦਗੀ ਦੇ ਵਿੱਚ ਲਾਈਕ ਐਜ਼ ਔਰਤ ਦੀ ਜ਼ਿੰਦਗੀ 'ਚ ਕੀ ਅਹਿਮੀਅਤ ਆ ਉਹਦੀ?
ਇਹ ਜੀ ਆਏ ਆ, ਮਤਲਬ ਜਦੋਂ ਕੁੜੀਆਂ ਸਹੁਰੇ ਗਈਆਂ ਹੁੰਦੀਆਂ ਨੇ, ਬਹਾਨੇ ਨਾਲ ਮਤਲਬ ਪੇਕੇ ਆ ਜਾਂਦੀਆਂ ਨੇ, ਆਪਣੀਆਂ ਫਰੈਂਡਸ ਨੂੰ ਮਿਲਦੀਆਂ ਨੇ, ਆਪਣੇ ਪੇਰੈਂਟਸ ਨੂੰ ਮਿਲਦੀਆਂ ਨੇ, ਇੰਜੋਏ ਕਰਦੀਆਂ ਨੇ। ਤੀਆਂ ਦਾ ਇਸ ਕਰਕੇ ਮਨਾਇਆ ਕਿ ਉੱਥੇ ਇਕੱਠੀਆਂ ਹੋ ਜਾਂਦੀਆਂ ਨੇ ਉਹ।
ਹਾਂਜੀ।
ਤੇ ਹੋਰ ਤੁਸੀਂ ਕੀ
ਭਰਾ ਹੁੰਦਾ ਆ, ਉਹ ਸੰਧਾਰਾ ਲੈ ਕੇ ਆਉਂਦਾ ਆ, ਤੇ ਇਸ ਕਰਕੇ ਮਤਲਬ ਬਹਾਨੇ ਨਾਲ ਆਇਆ ਜਾਂਦਾ, ਮਿਲਿਆ ਜਾਂਦਾ ਉਹਨਾਂ ਨੂੰ।
ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ, ਅੱਜ ਕੱਲ੍ਹ ਦਿਆਂ ਨੂੰ?
ਮੈਂ ਕਹਿੰਦੀ ਆ ਵੀ ਇਹੀ ਕਹਿੰਦੀ ਆ ਵੀ ਆਪਦਾ ਇੰਜੋਏ ਕਰੋ, ਵਧੀਆ ਖੁਸ਼ੀ ਮਨਾਓ ਤੁਸੀਂ।
ਗੱਲਬਾਤ ਕੀਤੀ ਹੈ, ਕਹਿੰਦੇ ਵੀ ਸਾਡੇ ਦਿਲਾਂ 'ਚ ਦਰਦ ਹੈ। ਜਿਹੜੀ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਵੀ ਨੌਜਵਾਨ ਪੰਜਾਬ ਦਾ ਬਾਹਰ ਤੁਰ ਗਿਆ, ਉੱਥੇ ਜਾ ਕੇ ਉਹ ਸੋਚਦਾ ਨਹੀਂ ਪੰਜਾਬ ਦੇ ਬਾਰੇ। ਇਹ ਉਹ ਨੌਜਵਾਨ ਨੇ ਸਭ ਤੋਂ ਪਹਿਲਾਂ ਜਿਹੜੇ ਮਹਾਰਾਜ ਦੇ ਕੋਲੇ ਅਰਦਾਸਾਂ ਕਰਦੇ ਆ ਵੀ ਸਾਡਾ ਪੰਜਾਬ ਆ ਜਿਹੜਾ ਸੁਖੀ ਸਾਂਦੀ ਵਸੇ। ਔਰ ਮੈਂ ਮੁੜ ਦੱਸ ਦਿੰਨਾ, Winnipeg Kabaddi Cup 2025 ਇਸ ਵੇਲੇ ਮੇਰੇ ਖੱਬੇ ਹੱਥ ਇਸ ਵੇਲੇ ਚੱਲ ਰਿਹਾ ਔਰ ਦੂਜੇ ਪਾਸੇ ਇੱਧਰ ਤੀਆਂ ਜਿਹੜੀਆਂ ਮੇਰੇ ਸੱਜੇ ਹੱਥ, ਇੱਧਰ ਤੀਆਂ ਵੀ ਜਿਹੜੀਆਂ ਨੇ ਉਹ ਵੀ ਉਹਨਾਂ ਦਾ ਵੀ ਹੋ ਰਿਹਾ ਜੀ ਪ੍ਰੋਗਰਾਮ। ਔਰ ਇੱਧਰ ਵਿਨੀਪੈਗ ਦਾ ਕਬੱਡੀ ਕੱਪ ਸ਼ਾਮਾਂ ਤੱਕ ਇਹ ਜਿਹੜਾ ਕਬੱਡੀ ਕੱਪ ਹੈ ਕੌਣ ਜਿੱਤ ਕੇ ਲੈ ਜਾਵੇਗਾ, ਕਿਹਦੇ ਹਿੱਸੇ ਟਰਾਫੀ ਆ ਜਾਵੇਗੀ, ਕਿਹੜਾ ਬੈਸਟ ਜਾਫੀ, ਕਿਹੜਾ ਬੈਸਟ ਰੇਡਰ ਹੋਵੇਗਾ, ਇਹ ਸ਼ਾਮ ਤੱਕ ਪਤਾ ਲੱਗੇਗਾ। 21 ਲੱਖ ਰੁਪਈਆ ਯੂਨਾਈਟਿਡ ਬ੍ਰਦਰਸ ਕਬੱਡੀ ਕਲੱਬ ਦੇ ਵੱਲੋਂ ਜਿਹੜਾ ਦਿੱਤਾ ਜਾਣਾ ਔਰ ਦੇਖਦੇ ਹਾਂ ਸ਼ਾਮ ਤੱਕ ਮਾਹੌਲ ਕੀ ਬਣਦਾ।